ਕਿ ਜਿੰਨੇ ਵੀ ਤੁਹਾਡੇ ਸਮੱਸਿਆ ਦੇ ਹੱਲ ਸੀਗੇ ਉਹ ਮੈਂ ਸਾਰੇ ਬੀਬਾ ਜੀ ਨੂੰ ਕਹਿ ਕੇ ਕਰਵਾਏ ਐ ਤੇ ਅੱਗੇ ਵੀ ਆਪਾਂ ਕਰਾਉਂਦੇ ਰਵਾਂਗੇ ਕਿਹੜੇ ਮਸਲੇ ਹੱਲ ਹੋਇਆ ਭੌਂਕੀ ਜਾਂਦਾ ਕੁੱਤੇ ਨੂੰ ਉਹ ਦੇਖ ਨਾ ਤੂੰ ਕਿਹੜੇ ਵਾਸਤੇ ਨਾ ਨਾ ਮਸਲੇ ਕਿਹੜੇ ਹੱਲ ਹੋਇਆ ਇਹ ਬੁੱਗਾ ਚੌਧਰੀ ਹੈ ਹਰੇਕ ਵਾਰੀ ਆ ਜਾਂਦਾ ਯਾਰ ਮੂਰੇ ਲਾ ਕੇ ਆ ਥੋੜਾ ਗੱਲ ਲਾ ਕੇ ਇਹਨਾਂ ਨੂੰ ਆਏ ਪੁੱਛੋ ਅਿੱਥੋਂ ਖੜਵੰਜਾ ਲੱਕ ਕੇ ਬਾਈਪਾਸ ਤੇ ਗਿਓ ਖੜਵੰਜਾ ਦੀ ੱਟ ਕਿੱਧਰ ਗਈ ਤੇ ਪਾਪਾ ਕੇ ਵੋਟਾਂ ਅਸੀਂ ਕਾਵਲੇ ਹੋ ਗਏ ਹਰੇਕ ਨੂੰ ਪਾ ਦੇਨੇ ਵੋਟਾਂ ਵੰਦੇ ਉਹ ਤਾਂ ਪਹਿਰੇ ਹੱਥ ਲਾਉਂਦੇ ਹਰੇਕ ਜੀਓ ਜੀ ਉਹ ਤਾਂ ਵੱਡੇ ਛੋਟੇ ਸਾਰੇ ਬਾਪੂ ਕਹਿੰਦੇ ਨਾ ਹਰੇਕ ਨੂੰ ਹੁਣ ਕੋਈ ਇਹ ਗੱਲ ਸਾਲਾ ਵੀ ਨਹੀਂ ਬਣਾਉਂਦਾ ਚਾਪ ਦਾ ਅਜੇ ਜਾਂ ਕਾਲੀਦਾਲਾ ਚਾਚਾ ਕਾਂਗਰਸੀ ਆਜੇ ਕੋਈ ਆਜੇ ਸਾਨੂੰ ਕਿਸੇ ਦਾ ਡਰ ਨਹੀਂਗਾ ਅੱਜ ਸੋਚ ਰੱਖਿਆ ਐਤਕੀ ਵੇ ਅਸੀਂ ਕਿਸੇ ਨੂੰ ਵੋਟ ਨਹੀਂ ਦੇਣੀ ਕੋਈ ਇਹ ਗੱਲ ਵੀ ਅਸੀਂ ਤਾਂ ਇਹ ਗੱਲ ਨੂੰ ਝੁੱਕਦੇ ਫਿਰਦੇ ਆ ਕਿਹੜੇ ਕਿਹੜੇ ਦਿਨਾਂ ਚਾਲੀ ਸਾਲ ਤਾਂ ਆਪ ਨੂੰ ਹੋ ਗਿਆ ਔਰ ਉਦੋਂ ਦਾ ਆ ਹੀ ਗੰਜ ਰੰ ਇਲੈਕਸ਼ਨਾਂ ਦੇ ਦਿਨ ਚੱਲ ਰਹੇ ਆ ਪਰ ਫੇਰ ਵੀ ਤੁਹਾਡੇ ਇੱਕ ਸੱਦੇ ਤੇ ਅਸੀਂ ਪੈਰ ਜੁੱਤੀ ਨਾ ਪਾਉਂਦੇ ਹੋਏ ਤੁਹਾਡੇ ਹਲਕੇ ਦੇ ਵਿੱਚ ਪਹੁੰਚੇ ਆ ਤੁਹਾਡੀਆਂ ਜਿੰਨੀਆਂ ਵੀ ਸਮੱਸਿਆਵਾਂ ਸੀ ਬੇਸ਼ੱਕ ਕੋਈ ਵੀ ਹੋਵੇ ਆ ਸਾਡੇ ਆਗੂ ਸਹਿਬਾਨ ਖੜੇ ਨੇ ਇਹਨਾਂ ਨੇ ਜੋ-ਜੋ ਸਾਨੂੰ ਸਮੱਸਿਆਵਾਂ ਦੱਸੀਆਂ ਉਹ ਅਸੀਂ ਅੱਜ ਤਿੱਕਰ ਹੱਲ ਕਰਕੇ ਦਿੱਤੀਆਂ ਤੇ ਅੱਗੇ ਵੀ ਹੱਲ ਕਰਕੇ ਦਵਾਂਗੇ ਸੋ ਹੁਣ ਆਗੂ ਸਾਹਿਬ ਦੋ ਸ਼ਬਦ ਤੁਹਾਡੇ ਮੱਦੇ ਨਜ਼ਰ ਕਰਨਗੇ ਜੀ ਬਹੁਤ ਹੀ ਸਤਿਕਾਰਯੋਗ ਮੇਰੇ ਹਾਨੀ ਸੱਜਣ ਤੇ ਮੇਰੀਆਂ ਮਾਤਾਵਾਂ ਬਜ਼ੁਰਗ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਸਤਿਕਾਰਯੋਗ ਤੁਸੀਂ ਸਾਰੇ ਹੀ ਮੇਰੇ ਛੋਟੇ ਜੇ ਕਹਿਨ ਤੇ ਅੱਜ ਇਕੱਤਰ ਹੋਏ ਹੋ ਪਹਿਲਾਂ ਵੀ ਤੁਸੀਂ ਮੇਰੇ ਕਹਿਨ ਤੇ ਸਾਰੇ ਇਕੱਤਰ ਹੁੰਦੇ ਸੀ ਤੇ ਜਿਵੇਂ ਵੀ ਆਪਾਂ ਤੁਹਾਨੂੰ ਹੁਕਮ ਲਾ ਦਿੰਦੇ ਸੀ ਵੀ ਬੀਬਾ ਜੀ ਨੂੰ ਆਪਾਂ ਜਿਤਾਉਣਾ ਹੈ ਤੇ ਤੁਸੀਂ ਬੜੇ ਬਹੁਮਤ ਦੇ ਨਾਲ ਉਹਨਾਂ ਨੂੰ ਜਿਤਾਇਆ ਮੈਂ ਹੁਣ ਬੀਬਾ ਜੀ ਨੂੰ ਅੱਜ ਤੁਹਾਡੇ ਵਿੱਚ ਇਸ ਕਰਕੇ ਹੀ ਬੁਲਾਇਆ ਹੈ ਕਿ ਜਿੰਨੇ ਵੀ ਤੁਹਾਡੇ ਸਮੱਸਿਆ ਦੇ ਹੱਲ ਸੀਗੇ ਉਹ ਮੈਂ ਸਾਰੇ ਬੀਬਾ ਜੀ ਨੂੰ ਕਹਿ ਕੇ ਕਰਵਾਏ ਐ ਤੇ ਅੱਗੇ ਵੀ ਆਪਾਂ ਕਰਾਉਂਦੇ ਰਵਾਂਗੇ ਕਿਹੜੇ ਮਸਲੇ ਹੱਲ ਹੋਇਆ ਭੌਂਕੀ ਜਾਂਦਾ ਕੁੱਤੇ ਨੂੰ ਉਹ ਦੇਖ ਨਾ ਤੂੰ ਕਿਹੜੇ ਵਾਸਤੇ ਨਾ ਨਾ ਮਸਲੇ ਕਿਹੜੇ ਹੱਲ ਹੋਇਆ ਇਹ ਗੱਡਾ ਚੌਧਰੀ ਹਰ ਇੱਕ ਵਾਰੀ ਆ ਜਾਂਦਾ ਯਾਰ ਮੂਰੇ ਲਾ ਕੇ ਆ ਥੋੜਾ ਗੱਲ ਲਾ ਕੇ ਉਹ ਯਾਰ ਬੇਵਕੂ ਬਣਾਈ ਜਾਂਦਾ ਯਾਰ ਹਰ ਇੱਕ ਵਾਰੀ ਇਹ ਬਹਿ ਜਾऊंगा ਮੈਂ ਤੁਸੀਂ ਉਹ ਬੋਲਦੇ ਨਹੀਂ ਫਿਰ ਕੁਛ ਕਰਦੇ ਗੱਲ ਬੀਬਾ ਜੀ ਆਏ ਹੁਣ ਕਰਦੇ ਸਾਰੇ ਮੀਟਿੰਗ ਕਰਦੇ ਆਪਾਂ ਸਾਰੇ ਬਹਿ ਕੇ ਕਰਦੇ ਬੀਬਾ ਜੀ ਮੈਂ ਦੱਸਦਾ ਅਸੀਂ ਅੱਕੇ ਬੋਲਦੇ ਆ ਠੀਕ ਹੈ ਐਵੇਂ ਤਾਂ ਨਹੀਂ ਕੋਈ ਸਾਡਾ ਜੀ ਕਰਦਾ ਵੀ ਤੁਸੀਂ ਆਗੇ ਤੇ ਅਸੀਂ ਬੋਲਣ ਲੱਗ ਪਏ। ਯਾਰ ਗੱਲ ਕਰੀ ਤਾਂ ਜਾਣੇ ਹੁਣ। ਬੀਬਾ ਨਾਲ ਗੱਲ ਕਰਨ ਦੇ ਯਾਰ। ਪਹਿਲਾਂ ਇਹਨਾਂ ਨੂੰ ਕਹੋ ਕੋਈ ਪੜਿਆ ਲਿਖਿਆ ਬੰਦਾ ਗੱਲ ਕਰੇ ਪਰਨੇ ਵਾਲੀ ਦੀ ਗੱਲ। ਬੀਬਾ ਜੀ ਪੜੇ ਲਿਖਣ ਨੂੰ ਤੁਸੀਂ ਪੜਵਾ ਰਹੀ ਨੇ ਲੋਣਾ ਮੈਂ ਤਾਂ ਬੀਬਾ ਉੱਥੇ ਥੋੜੀ ਜਾਣਗੇ ਹੁਣ। ਪਹਿਲਾਂ ਤਾਂ ਫਿਰ ਵੀ ਯਾਰ ਪਹਿਲਾਂ ਤਾਂ ਇਹ ਦੱਸਦੇ ਵੀ ਮੈਂ ਅੰਦਰ ਬੈਠ ਕੇ ਮੀਟਿੰਗ ਕਰ ਲੈਣੇ ਆਪਾਂ ਇੱਕ ਦੇਖਣਾ ਪੈਣਾ ਸਾਡੀ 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 ਗਲੀ ਦਾ। ਉਹ ਬੀਬਾ ਨਾਲ ਸਾਰਾ ਕੁਝ ਕਹਿ ਦੱਸਿਆ ਹੋਇਆ ਹੁਣ ਉੱਥੇ ਘਰੇ ਬੈਠ ਕੇ ਗੱਲ ਕਰਨ ਲੈਣੇ। ਅਸੀਂ ਇੱਕ ਵਾਰੀ ਮੌਕਾ ਬਖਾਵਾਗੇ ਗਲੀ ਦਾ। ਅਸੀਂ ਗ ਨਾਲੀਆਂ ਨਾਲੋਂ ਵੀ ਐਡਾ ਗੰਦੇ ਛੱਪੜਾ ਸਾਡੇ ਘਰਾਂ ਦੇ ਕੋਲੇ ਦੇਖੋ ਸਾਡੀ ਗਲੀ ਦੇ ਵਿੱਚ ਜਿਨ੍ਹਾਂ ਦਾ ਹੁਣ ਤੱਕ ਕੋਈ ਹੱਲ ਨਹੀਂ ਕਰ ਸਕਿਆ ਹਰ ਇੱਕ ਵਾਰੀ 5 ਸਾਲਾਂ ਬਾਅਦ ਕਦੇ ਕੋਈ ਆ ਗਿਆ ਕਦੇ ਕੋਈ ਆ ਗਿਆ ਲੈ ਕੇ ਵੋਟਾਂ ਮਾਰ ਕੇ ਢੂਈ ਸਾਡੀ ਦੇ ਮੁੜ ਕੇ 5 ਸਾਲ ਬਾਅਦ ਨਹੀਂ ਪੁੱਛਦੇ ਇਹਨਾਂ ਨੂੰ ਮੂਰੇ ਲਾ ਦੇਣੇ ਤੁਸੀਂ ਇਹ ਮੁੜ ਕੇ ਪੁੱਛੇ ਮਾਰੀ ਜਾਂਦੇ ਆ ਕੇ ਇਸ ਸਾਲ ਕਰਵਾ ਕੇ ਦਵਾਂਗੇ ਇਸ ਸਾਲ ਹਰ ਇੱਕ ਵਾਰੀ ਇਹੀ ਆਖਿਆ ਜਾਂਦਾ ਸਾਨੂੰ ਅਸੀਂ ਇਸ ਵਾਰ ਕਰਵਾਉਂਦੇ ਇਹੀ ਆਖਿਆ ਜਾਂਦਾ ਬਿਲਕੁਲ ਨਹੀਂ ਬਲਗਾਮ ਵੀ ਕਿਹਾ ਹਰ ਇੱਕ ਵਾਰੀ ਸਾਨੂੰ ਆਹੀ ਆਖਿਆ ਜਾਂਦਾ 40 ਸਾਲ ਹੋ ਗਏ ਸਾਨੂੰ ਅਸੀਂ ਅਸੀਂ ਤਾਂ ਅਸੀਂ ਤਾਂ ਸੋਚ ਲਿਆ ਕੋਈ ਨਹੀਂ ਮਾਸਕ ਨੂੰ ਇੱਥੇ ਅਸੀਂ ਇੱਥੇ ਰਹਿਣੇ ਆ ਹੁਣ ਇੱਥੇ ਰਹਿੰਦੇ ਰੋ ਜਾਈ ਇੱਥੇ ਰਹਿੰਦੇ ਨਾ ਆਹ ਦੇਖ ਹੁਣ ਇਹਨਾਂ ਨੂੰ ਤਾਂ ਠੀਕ ਹੈ ਆ ਆ ਵੇਖੋ ਮਗਰਲੇ ਪਾਸੇ ਰੋਜੀ ਚ ਆਉਂਦੇ ਆ ਇੱਥੇ ਜੀ ਅਸੀਂ ਰੋਜੀ ਰਹਿੰਦੇ ਆਪਣਾ ਕਿੰਨਾ ਪੁਰਾਣਾ ਹੈ ਇੱਥੇ ਨਾ ਕੋਈ ਸੱਦ ਸਕਦੇ ਨਹੀਂ ਆਉਂਦਾ ਸੜਦਾ ਅੰਦਰ ਪਾਣੀ ਵੜ ਜਾਂਦਾ ਅਤਾ ਮੋਸ਼ਕ ਮਾਰਦਾ ਸਾਨੂੰ ਗੰਦਾ ਅਗਲੀਆਂ ਵੋਟਾਂ ਨਹੀਂ ਕਿ ਅਸੀਂ ਵੀ ਰੱਬ ਦੇ ਬਣਾਏ ਬੰਦੇ ਆ ਅਗਲੀਆਂ ਵੋਟਾਂ ਦੇ ਵਿੱਚ ਇਹਨੂੰ ਸੁਖਨਾ ਝੀਲ ਦੇ ਵਿੱਚ ਕਨਵਰਟ ਕਰਦੇ ਆ ਅਗਲੀਆਂ ਵੋਟਾਂ ਚ ਮਤਲਬ ਐਸ ਕੀ ਕੋਈ ਆਸ ਨਾ ਰੱਖੀਏ ਤੁਹਾਡੇ ਕੋਲ ਅਸੀਂ ਉਹ ਤੋਂ ਤੱਕ ਦੇਖੋ ਟਾਈਮ ਲੱਗੂਗਾ ਇਹਨਾਂ ਗੱਲਾਂ ਤੇ ਟਾਈਮ ਲੱਗਣਾ ਨਹੀਂ ਇਹ ਤਾਂ ਹਰੇਕ ਵਾਰੀ ਆਖਦੇ ਹਾਂ ਸਾਨੂੰ ਡੱਪ ਗਿਆ ਵੀ ਬਾਹ ਹੋ ਗਏ ਆਂ ਡੀਕਦੇ ਆਂਦੇ ਆਂ ਵੀ ਅਗਲੀ ਸਰਕਾਰ ਕਰੂਗੀ ਅਗਲੀ ਸਰਕਾਰ ਕਰੂ ਕਿਹੜੀ ਸਰਕਾਰ ਨਹੀਂ ਕੀਤੀ ਆ ਤੁਸੀਂ ਆਹ ਵੇਖ ਲਓ ਆ ਜਿੰਨੇ ਖੜੇ ਆ ਨਾ ਆ ਜਿੰਨੇ ਚਲ 40 ਸੌ ਮਗ ਸਾਨੂੰ ਦੇਖਦੇ ਆਂ ਇੰਨਾ ਵਰਗੇ ਹੁੰਦੇ ਆ ਜਦੋਂ ਅਸੀਂ ਆਉਣੇ ਆ ਸਾਨੂੰ ਇਹ ਸਵਾਲ ਕਰਦੇ ਹੋ ਤੇਰੇ ਮੂਰੇ ਹੋਰ ਕਿਸੇ ਹੋਰ ਕਿਸੇ ਕੈਂਡੀਡੇਟ ਨੂੰ ਕਿਉਂ ਨਹੀਂ ਪਾਇਆ ਕਿ ਨਾ ਸਾਰਿਆਂ ਨੂੰ ਸਵਾਲ ਕਰਦੇ ਹੋ ਹੋਰ ਕਿਸੇ ਕੈਂਡੀਡੇਟ ਨੂੰ ਕਿਉਂ ਨਹੀਂ ਕਰਦੇ ਜਦੋਂ ਬੀਬਾ ਜੀ ਆਉਂਦੇ ਉਦੋਂ ਸਵਾਲ ਕਰਦੇ ਤੁਸੀਂ ਜੇ ਲਾਗੇ ਜਦੋਂ ਕੋਈ ਆਊਗਾ ਸਾਥੋਂ ਪਹਿਲਾਂ ਕਿੰਨੇ ਕਿੰਨਾ ਵਿਕਾਸ ਹੋਇਆ ਪਹਿਲਾਂ ਕਿੰਨਾ ਵਿਕਾਸ ਹੋਇਆ ਬਾਅਦ ਰਹਿ ਗਿਆ ਇੱਕ ਇਹ ਵੀ ਹੋ ਜਾਊ ਇਹ ਵੀ ਹੋ ਜਾਊ ਜੀ ਉਹ ਬੜੀ ਜਹਾ ਦੇ ਹੋ ਜਾਊ ਇਹ ਵੀ ਹੋ ਜਾਊ ਪਹਿਲੀ ਗੱਲ ਤਾਂ ਮੈਂ ਸੱਚ ਦੱਸਾਂ ਬੀਬਾ ਵੀ ਅਸੀਂ ਵੀ ਧੀਆ ਪਣ ਆਲੇ ਮੈਨੂੰ ਤੁਹਾਡੀ ਆਹੀ ਨਹੀਂ ਗੱਲ ਚੰਗੀ ਲੱਗੀ ਉਥੋਂ ਤੁਰਨ ਲੱਗਿਆ ਤੂੰ ਆਖਿਆ ਨਾ ਇਹ ਗੱਲ ਅਕੇ ਕੋ ਪੜਿਆ ਲਿਖਿਆ ਬੰਦ ਕਰ ਲੋ ਬੰਦਾ ਗੱਲ ਕਰ ਲੋ ਹਣਾ ਵੀ ਪੜਿਆ ਲਿਖਿਆ ਬੰਦਾ ਗੱਲ ਜੇ ਮੰਨ ਕੇ ਚੱਲੇ ਮੰਨ ਕੇ ਚੱਲੋ ਵੀ ਜੇ ਕੋਈ ਨਹੀਂ ਪੜਿਆ ਘੱਟ ਪੜਿਆ ਜੋ ਮਸਲਾ ਰੱਖਦਾ ਤੇ ਉਹ ਤੁਸੀਂ ਸੁਣਨ ਨੂੰ ਤਿਆਰ ਹੀ ਨਹੀਂ ਇਹਦਾ ਮਤਲਬ ਗਿਆਨਪੜ ਲੋਕਾਂ ਦੀਆਂ ਵੋਟਾਂ ਲੈ ਕੇ ਤੁਸੀਂ ਇਹ ਗੱਲ ਢੰਗ ਨਾਲ ਕੀਤੀ ਜਾਂਦੀ ਹੁੰਦੀ ਹੈ ਇਹ ਗੱਲ ਢੰਗ ਨਾਲ ਕੀਤੀ ਜਾਂਦੀ ਹੁੰਦੀ ਹੈ ਬਿਨਾਂ ਢੰਗ ਤੋਂ ਕਰ ਰਹੇ ਹੋ ਬਿਨਾਂ ਢੰਗ ਤੋਂ ਕਰ ਰਹੇ ਹੋ ਤੁਸੀਂ ਯਾਰ ਤੂੰ ਇੱਥੇ ਰਹਿਣਾ ਨਾ ਸਾਨੂੰ ਤੂੰ ਕਰ ਰਹੇ ਸਾਨੂੰ ਤੇਰੇ ਸਾਹਮਣੇ ਢੰਗ ਨਾਲ ਗੱਲ ਕਰ ਕੋਈ 3 ਸਾਲ ਹੋ ਗਏ ਇੱਕ ਹੁਣ ਆ ਪਹਿਲਾਂ ਨਹੀਂ ਆਏ ਤੁਹਾਡੇ ਕੋਲੇ ਅੱਜ ਨਵੇਂ ਆਏ ਆ ਤੂੰ ਆਏ ਆ ਨਾ ਨਵੇਂ ਕੋਈ ਹੁਣ ਆਏ ਆ ਇਹਨੂੰ ਕਿੰਨੇ ਵਾਰੀ ਲਿਖਾਈਆ ਆਪਾਂ ਹਾਂ ਤੁਹਾਨੂੰ ਦੇ ਚੁੱਕੇ ਸਾਰੇ ਮਸਲੇ ਹੱਲ ਹੋਏ ਜੀ ਇਹਨਾਂ ਦੇ ਵੀ ਹੋ ਗਏ ਉਹ ਯਾਰ ਤੂੰ ਮੈਂ ਇੱਕ ਰਹਿ ਗਿਆ ਇਹਨਾਂ ਦਾ ਮਸਲਾ ਦੇਖੋ ਨਹੀਂ ਸਾਰੇ ਹੋਏ ਇਹਨਾਂ ਦੇ ਹੱਲ ਦਾ ਮਸਲਾ ਕੋਈ ਹਾਂ ਯਾਰ ਇੱਕ ਰਹਿ ਗਏ ਇਹ ਵੀ ਹੱਕ ਹੋ ਜਾਊਗਾ ਚਾ ਲੈ ਗਏ ਇਹਨੂੰ ਚੁੱਪ ਕਰਾਓ ਫਿਰ ਨਹੀਂ ਲਿਟਰ ਕਿੰਨੇ ਵਾਰੀ ਦਿੱਤਾ ਤੁਹਾਨੂੰ ਲਿਖ ਕੇ ਯਾਰ ਮੈਨੂੰ ਗੱਲ ਕਰਨ ਦੋ ਤੁਹਾਨੂੰ ਲਿਖਵਾਏ ਇਹਨਾਂ ਨੇ ਮਸਲੇ ਲਿਖਵਾਏ ਮਸਲੇ ਰੱਖੇ ਆ ਗਵਾਲਸ ਇਹਨਾਂ ਨੇ ਵੀ ਰੱਖੇ ਤੇ ਇਹਨਾਂ ਦੇ ਹੱਲ ਕਿਉਂ ਨਹੀਂ ਹੋਏ ਹਜੇ ਤੱਕ ਬੀਬਾ ਜੀ ਤੁਹਾਡੇ ਕੋਲੇ ਸਾਡੀ ਕੋਈ ਗੱਲ ਪਹੁੰਚੀ ਨਹੀਂ ਹੁਣ ਤੱਕ ਮੇਰੇ ਕੋਲ ਤਾਂ ਦੇਖੋ ਕੋਈ ਤੁਹਾਡੀ ਮਸਲਾ ਹੈ ਤੁਹਾਡੇ ਪੁੱਛੋ ਨਾ ਉਹਨਾਂ ਨੂੰ ਉਹਨਾਂ ਸਾਰੇ ਪੰਜ ਸਾਲ ਜਿਹੜੇ ਤੁਸੀਂ ਜਿੱਤ ਕੇ ਗਏ ਹੋ ਤੁਹਾਨੂੰ ਘਟ ਮਾਨ ਨਾ ਦਿੱਤਾ ਸੀ ਅਸੀਂ ਨਹੀਂ ਮਾਨ ਤਾਂ ਦੇਖੋ ਤੁਸੀਂ ਜਿਹੜਾ ਅੱਜ ਕਰ ਰਹੇ ਹੋ ਉਹ ਮਾਨ ਤਾਂ ਨਹੀਂ ਨਾ ਕਰੀਏ ਵੋਟਾਂ ਪਾ ਕੇ ਵੋਟਾਂ ਪਾ ਕੇ ਗੁੱਗੂ ਬਣ ਕੇ ਘਰੇ ਬਣ ਕੇ ਬੈਠ ਜਾ ਕਰੀਏ ਅਸੀਂ ਗੁੱਗੂ ਬਣ ਕੇ ਹਨਾ ਤੁਹਾਨੂੰ ਸਵਾਲ ਨਾ ਕਰੀਏ ਅਸੀਂ ਤੁਹਾਨੂੰ ਪੁੱਛੀ ਗਿਆ ਨਾ ਕਿ ਸਾਡੇ ਕੰਮ ਕੀਤੇ ਪਿਛਲੇ 5 ਸਾਲ ਦੱਸੋ ਤੁਹਾਨੂੰ ਕਿੰਡਾ ਵੱਡਾ ਬੋਹਮ ਦਿੰਦਾ ਨਹੀਂ ਦਿੱਤਾ ਦਿੱਤਾ ਹੈ ਨਾ ਤੇ ਫਿਰ ਆ ਆ ਜਿਹੜਾ ਖੜਾ ਹੈ ਨਾ ਸਿੱਧੀ ਗੱਲ ਵੀ ਜਿਹੜੇ ਮੈਂ ਤਾਂ ਕਹਿੰਦਾ ਵੀ ਜਿਹੜੇ ਸਾਡੇ ਪੈਂਡ ਪੱਤਰਾਂ ਦੇ ਚੌਧਰੀ ਹੈ ਨਾ ਜਿਹੜੇ ਲੀਡਰ ਤੁਹਾਡੇ ਮੂਰੇ ਲਾਏ ਉਹਨਾਂ ਨੇ ਬੇੜਾ ਕਰ ਕੀਤਾ ਉਹਨਾਂ ਨੇ ਬੇੜਾ ਕਰਕੇ ਮੇਰਾ ਜਾਂ ਤਾਂ ਤੁਹਾਡੇ ਤੱਕ ਗੱਲ ਪਹੁੰਚਦੀ ਨਹੀਂ ਜਾਂ ਫਿਰ ਤੁਸੀਂ ਜਾਂ ਮੇਰੇ ਤੱਕ ਗੱਲ ਹੀ ਨਹੀਂ ਆਈ ਜਾਂ ਫਿਰ ਆਪ ਨਹੀਂ ਕਰਦੇ ਜੀ ਜਾਂ ਫਿਰ ਤੁਸੀਂ ਇਹ ਸੋਚ ਲੈਨੇ ਹੋ ਵੀ ਕੋਈ ਨਹੀਂ ਇਹਨਾਂ ਦੇ ਛੇਤਰ ਫੇਰੇ ਨੇ ਤੇ ਫੇਰ ਹੀ ਲੰਮਗੇ ਆ ਆ ਬੰਦਾ ਨਾ ਅੱਜ ਦੇ 4 ਸਾਲ ਪਹਿਲਾਂ ਤੁਹਾਡੇ ਨਾਲ ਜੁੜਿਆ ਇਹ ਇਹਦੇ ਕੋਲੇ ਟੁੱਟਿਆ ਹੋਇਆ ਸਾਈਕਲ ਹੁੰਦਾ ਸੀਗਾ ਅੱਜ ਇਹਦੇ ਕੋਲ 10 ਲੱਖ ਦੀ ਗੱਡੀ ਹੈ ਇੱਥੇ ਸਾਡੇ 10 ਕਿੱਲੇ ਵਾਲੇ ਕੋਲ ਕਾਰ ਹੈ ਨਹੀਂ ਆ ਆ ਫਿਰਦਾ ਇਹਦੇ ਸਾਰੇ ਮਸਲੇ ਨੋਟ ਕਰਵਾਏ ਆ ਜੀ ਮੈਡਮ ਜੀ ਸਾਰੇ ਦੇਖੋ ਪੀਐਸ ਸਾਰੇ ਕਰਾ ਲਏ ਕਿਉਂ ਨਹੀਂ ਹੋਇਆ ਯਾਰ ਹੱਲ ਤਾਂ ਯਾਰ ਕੱਲੇ ਮਸਲੇ ਸਾਰੇ ਟੈਂਡਰ ਹੋਏ ਆ ਸਾਰੇ ਟੈਂਡਰ ਹੋਇਆ ਇੱਕ ਰਹਿ ਗਿਆ ਹੌਲੀ ਹੌਲੀ ਹੁੰਦਾ ਠੀਕ ਕੋਈ ਹੱਲ ਨਹੀਂ ਹੋਇਆ ਜੀ ਸਾਡਾ ਦੇਖੋ ਜੇ ਟੈਂਡਰ ਪਾਸ ਹੋਊਗਾ ਫੇਰ ਹੀ ਮਸਲਾ ਹੱਲ ਹੋਊਗਾ ਟੈਂਡਰ 'ਚ ਨਹੀਂ ਕਿਤੇ ਤਾਂ ਦੱਸੋ ਨਹੀਂ ਬਸ ਅੱਜ ਤਾਂ ਕਰਾਉਣੀ ਹੀ ਆ ਸੀ ਕਰਾਉਣੇ ਆ ਹੀ ਓਏ ਤੁਹਾਡਾ ਹੋਈ ਹੋਵੇ ਮੈਨੂੰ ਕੋਈ ਹੋਊਗਾ ਮੈਨੂੰ ਤੁਸੀਂ ਐਂ ਦੱਸ ਦਿਓ ਵੀ ਤੁਸੀਂ ਤੁਹਾਡਾ ਤਾਂ ਗੇੜਾ ਹੁੰਦਾ ਨਾ ਸਾਡੇ ਵੱਲ ਬਿਲਕੁਲ ਸਾਥੀ ਡੱਡੂਆਂ ਵਾਂਗੂੰ ਹੁਣ ਹੁਣ ਤਾਂ ਬੀਬਾ ਜੀ ਗੁੱਸਾ ਨਾ ਕਰੋ ਬਰ ਪਿਛਲੇ ਸਾਢੇ 4 ਸਾਲ ਸਾਡੀ ਬਾਤ ਪੁੱਛੀ ਤੁਸੀਂ ਆ ਕੇ ਕਹਿੰਦੇ ਪਿੰਡਾਂ ਦੇ ਵਿੱਚ ਬੜਿਆ ਤੁਸੀਂ ਨਹੀਂ ਮਿਲਦੇ ਰਹੇ ਆ ਤੁਹਾਨੂੰ ਤੁਸੀਂ ਮਿਲਦੇ ਰਹੇ ਹੋ ਨਾ ਪਿੰਡਾਂ ਦੇ ਵਿੱਚ ਰਹੇ ਆ ਤੁਹਾਨੂੰ ਜਿੰਨੇ ਵਾਰੀ ਪੁੱਛਦੇ ਸੀ ਵੀ ਸਾਡੀ ਗੱਲ ਕਰਾਓ ਬੀਬਾ ਜੀ ਹੋਰਾਂ ਨਾਲ ਸਾਨੂੰ ਬੀਬਾ ਜੀ ਕੋਲ ਲੈ ਕੇ ਚਲੋ ਬੀਬਾ ਜੀ ਨੂੰ ਸਦੋ ਤੁਸੀਂ ਪਿਛਲੇ ਸਾਢੇ 4 ਸਾਲ ਕਿਤੇ ਲੈ ਕੇ ਆਏ ਉਹਨਾਂ ਨੂੰ ਤੁਸੀਂ ਕਿਤੇ ਪ੍ਰੋਗਰਾਮ ਬਣਾਏ ਨਹੀਂ ਕਿ ਅਸੀਂ ਸਾਨੂੰ ਹੁਣ ਠੁੱਠੇ ਕਰੀਏ ਅਸੀਂ ਅੱਛਾ ਆ ਪਹੁੰਚਣ ਤੋਂ ਆਉਂਗੇ ਬਾਗੀ ਲੈ ਕੇ ਆਵਾਂ ਤੁਸੀਂ ਅੱਜ ਵੀ ਤਾਂ ਲੈ ਕੇ ਆਏ ਹੋ ਉਸ ਵੀ ਤਾਂ ਬੁਲਾਇਆ ਹੀ ਤੁਹਾਡੇ ਕਹਿੰਦੇ ਸੀ ਉਹਨੇ ਵੀ ਤਾਂ ਹੀ ਬੁਲਾਓ ਬੀਬਾ ਜੀ ਸਾਫ਼ ਗੱਲ ਸੁਣ ਲਓ ਵੀ ਸਾਡੇ ਕੋਲ ਤਾਂ 76 ਗੋਸਾ ਨਾ ਕਰੋ ਇਸ ਗੱਲ ਦਾ ਠੀਕ ਹੈ ਸਾਡਾ ਤਾਂ ਜੇ ਤਾਂ ਕੋਈ ਕੰਮ ਕਰ ਦੂਗਾ ਪਹਿਲਾਂ ਕਰ ਦੂਗਾ ਸਾਡੀ ਗੱਡੀ ਦਾ ਮਸਲਾ ਹੱਲ ਤੇ ਜੀ ਐਨ ਨੂੰ ਅਸੀਂ ਵੋਟਾਂ ਪਾ ਦੇਾਂਗੇ ਜੇ ਕੋਈ ਬੜੂਗਾ ਇਹ ਤਾਂ ਡਾਂਗਾ ਫੇਰਾਂਗੇ ਡਲੇ ਚਲਾਵਾਂਗੇ ਚਲੋ ਥੋੜਾ ਮਸਲਾ ਨਾ ਹੱਲ ਹੋਇਆ ਤੁਸੀਂ ਸਾਡੇ ਜੁੱਤੀਆਂ ਸਾਡੇ ਜੁੱਤੀਆਂ ਹਰ ਪਾ ਦੇ ਜਿਲਾ ਫਰੀਦਕੋਟ ਦੇ ਹਲਕਾ ਜੈਤੋ ਦੇ ਵਿੱਚ ਲੱਖੇਗਾ ਖੂਰ ਸਾਲ ਪੱਤੀ ਦੇ ਵਿੱਚ ਇੱਕ ਗਲੀ ਆ ਤਕਰੀਬਨ ਮੈਨੂੰ ਵੀ ਉਹਨੂੰ 25 ਸਾਲ ਹੋ ਗਏ ਵੇਖਦੇ ਨੂੰ ਇਹੇ ਜੀ ਆ ਤੇ ਇੱਥੇ ਲੋਕ ਹੀ ਰਹਿ ਕਿਵੇਂ ਰਹਿਆ ਜਾਂ ਤਾਂ ਇਹ ਵੋਟਾਂ ਆ ਆਪਦੀ ਜਮੀਰ ਮਾਰ ਕੇ ਪਾ ਰਹੇ ਆ ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਸਾਡੇ ਤੋਂ ਲੀਡਰ ਵੋਟਾਂ ਲੈ ਕੇ ਕਿਵੇਂ ਜਾਂਦੇ ਆ ਅੱਜ ਪਹਿਲੀ ਵਾਰ ਇਹ ਇਕੱਠ ਹੋਇਆ ਇਸੇ ਗਲੀ ਦੇ ਵਿੱਚ ਲੀਡਰ ਅੱਜ ਘੇਰਿਆ ਗਿਆ ਬੀਬਾ ਜੀ ਇੱਥੇ ਆਏ ਸੀਗੇ ਵੋਟਾਂ ਦੇ ਵਾਸਤੇ ਕਿਉਂਕਿ ਵੈਸਤਾ ਕਲਾਕਾਰ ਖੜੇ ਕੀਤੇ ਗਏ ਆ ਪਰ ਇਹ ਵੀ ਵੋਟਾਂ ਮੰਗਣ ਦੇ ਲਈ ਆਏ ਸੀਗੇ ਹੁਣ ਇੱਥੇ ਵਾਰਤਾ ਲਾਪ ਕੀ ਹੋਈ ਆ ਤੁਹਾਡੀ ਗੱਲਬਾਤ ਕਰਵਾਵਾਂਗੇ ਬੀਬਾ ਜੀ ਅੱਜ ਵੇ ਇੱਥੇ ਪ੍ਰੋਗਰਾਮ ਰੱਖਿਆ ਸੀ ਨਹੀਂ ਅਸੀਂ ਵੋਟਾਂ ਮੰਗਣ ਨਹੀਂ ਆਏ ਸਿਰ ਅਸੀਂ ਤਾਂ ਦੇਖੋ ਸਾਡੇ ਠੀਕ ਹੈ ਭਾਈਚਾਰਾ ਇਹ ਤੇ ਅਸੀਂ ਤਾਂ ਮਿਲਣ ਆਏ ਸੀ ਸਾਨੂੰ ਸੱਦਿਆ ਗਿਆ ਪ੍ਰਧਾਨ ਜੀ ਨੇ ਫੋਨ ਕੀਤਾ ਵੀ ਲੋਕ ਤੁਹਾਨੂੰ ਮਿਲਣਾ ਚਾਹੁੰਦੇ ਆ ਸੋ ਅਸੀਂ ਆ ਗਏ ਹਾਂ ਪ੍ਰਧਾਨ ਜੀ ਪ੍ਰੋਗਰਾਮ ਰੱਖਿਆ ਸੀ ਸਾਰੀ ਗਲੀ ਦੀ ਮੀਟਿੰਗ ਸੀ ਅੱਜ ਇਹ ਕਹਿੰਦੇ ਬੀਬਾ ਜੀ ਨੂੰ ਮਿਲਣਾ ਹੈ ਜਦੋਂ ਕੁਝ ਮਸਲੇ ਸੀ ਬੀਬਾ ਜੀ ਦੇ ਮੂਨੇ ਰੱਖਣੇ ਇਹਨਾਂ ਨੇ ਉਹ ਅੱਜ ਰੱਖੇ ਇਹਨਾਂ ਨੇ ਤੁਸੀਂ ਸੱਦਿਆ ਸੀ ਬੀਬਾ ਜੀ ਨੇ ਤੁਹਾਨੂੰ ਪ੍ਰੋਗਰਾਮ ਦਾ ਪਤਾ ਮੈਂ ਕੱਲੇ ਨੇ ਸਾਰਿਆਂ ਨੇ ਸੱਦਿਆ ਸੀ ਮੈਂ ਸਭ ਹਾਂ ਸਾਰਿਆਂ ਨੇ ਸੱਦਿਆ ਸੀ ਕੀ ਮਸਲਾ ਕੀ ਆ ਤੁਹਾਡਾ ਮਸਲਾ ਯਾਰ ਆਹੀ ਨਾ ਗੰਦ ਦੇ ਵਿੱਚ ਬੈਠੇ ਆ ਘਟੋ ਘਟ 30 ਸਾਲ 40 ਸਾਲ ਹੋ ਗਏ ਇਸ ਗੱਲ ਨੂੰ ਠੀਕ ਹੈ ਵੀ ਮਤਲਬ ਚਿੱਟ ਕਾਲਿਆਂ ਤੋਂ ਨਾ ਅਜੇ ਹੋਜੇ ਆ ਮੁੰਡੇ ਖੜੇ ਆ ਨਾ ਇਹੋ ਜੇ ਹੁੰਦੇ ਸੀਗੇ ਇਦੋਂ ਵੀ ਨਿਆਣੇ ਇਦੋਂ ਵੀ ਨਿਆਣੇ ਤੇ ਆ ਚਿੱਟੀਆਂ ਦਾੜੀਆਂ ਆ ਗਈਆਂ ਸਾਰਿਆਂ ਦੇ ਨਾ ਤਾਂ ਗਲੀ ਬਣਦੀ ਆ ਉਹ ਜਿੱਥੋਂ ਪਹਿਲਾਂ ਬੀਬਾ ਜੀ ਨੂੰ ਲੈ ਕੇ ਆਏ ਤੁਸੀਂ ਤਾਂ ਥੋੜੇ ਜਿਲੇ ਲੇਟ ਆਏ ਹੋ ਠੀਕ ਹੈ ਉਥੋਂ ਲੈ ਕੇ ਆਏ ਬੀਬਾ ਜੀ ਨੂੰ ਅਸੀਂ ਉਥੇ ਉਹ ਕਿੱਡਾ ਗੰਦਾ ਛੱਪੜਾ ਨਾ ਸਾਡੇ ਇਹ ਇੱਥੇ ਬਾਬਾ ਵੀਰ ਆ ਸਾਡੇ ਇੱਕ ਠੀਕ ਹੈ ਬਾਬਾ ਵੀਰ ਦੇ ਮੁਖਤਿਆਰ ਸੌਣ ਵਾਲੇ ਦੋ ਬੰਦਿਆਂ ਦੇ ਨਾਂ ਤੇ ਗਲੀ ਮਸ਼ਹੂਰ ਆ ਸਾਡੀ ਇਹ ਉਹ ਬਾਬੇ ਵੀਰ ਦੇ ਘਰ ਦੇ ਮੂਹਰੇ ਨਾ ਇੱਕ ਗਰੀਬ ਪਰਿਵਾਰ ਰਹਿੰਦਾ ਵਿਚਾਰਾ ਜਮਾ ਰੋਟੀ ਮਸਾਂ ਪੱਕਦੀ ਆ ਉਹਨਾਂ ਦੇ ਮੂਹਰੇ ਛੱਪੜਾ ਹੈ ਇਹ ਜਿੰਨੇ ਮੇਰੀ 5-5 ਸਾਲਾਂ ਬਾਅਦ ਵੋਟਾਂ ਲੈ ਕੇ ਬਣ ਕੇ ਜਾਵੜੇ ਨਾ ਹਰੇਕ ਨੂੰ ਹੱਥ ਜੋੜਦੇ ਆ ਉਹ ਸਾਨੂੰ ਨਰਕ ਚੋਂ ਕੱਢ ਲੋ ਅਸੀਂ ਵੀ ਇੱਥੇ ਹੀ ਰਹ ਕੇ ਖੜ ਜਾਂਦੇ ਆ ਮੈਂ ਜਦੋਂ ਜਦੋਂ ਗੱਲ ਕਰਦੇ ਆ ਨਾ ਪਹਿਲਾਂ ਬੀਬਾ ਜੀ ਦੀ ਪਤਾ ਲੈਂਗੁਏਜ ਕੀ ਸੀਗੀ ਮੈਂ ਜਦੋਂ ਉਹ ਆ ਆ ਪਰੇ ਖੜਾ ਚੌਧਰੀ ਸਾਡਾ ਇਹ ਕਹਿੰਦਾ ਸਾਰੇ ਆਪਣੇ ਮਸਲੇ ਹੱਲ ਹੋਏ ਆ ਨਾ ਪਹਿਲਾਂ ਬੀਬਾ ਜੀ ਨੇ ਕੀਤੀ ਆ ਨਾ ਜਤਾਇਆ ਸੀਗਾ ਤੇ ਮੈਂ ਜਦੋਂ ਮਾੜਾ ਜਿਹਾ ਬੋਲਿਆ ਮੈਂ ਕਹਾਂ ਵੀ ਕਿਹੜੇ ਮਸਲੇ ਹੱਲ ਹੋਏ ਆ ਆ ਜਿਹੜਾ ਨਰਕ ਪਹਿਲਾਂ 40 ਸਾਲਾਂ ਦਾ ਉਸੇ ਨਰਕ ਚ ਤਾਂ ਬੈਠੇ ਆ ਤੇ ਨਾਲ ਦੀ ਨਾਲੀ ਬੀਬਾ ਜੀ ਕਹਿੰਦੀ ਕੋਈ ਪੜਿਆ ਲਿਖਿਆ ਬੰਦਾ ਗੱਲ ਕਰ ਲੋ ਇਹ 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 ਬੰਦਾ ਪ੍ਰਧਾਨ ਆ ਤੁਹਾਡੀ ਗਲੀ ਦਾ ਪ੍ਰਧਾਨ ਬਸ ਮੂਰੇ ਲਾਇਆ ਹੋਇਆ ਸਾਡੀ ਗਲੀ ਦੇ ਵਿੱਚੋਂ ਅਸੀਂ ਹਾਂ ਅਸੀਂ ਕਹਿੰਨੇ ਵੀ ਠੀਕ ਆ ਯਾਰ ਕਿਸੇ ਇੱਕ ਬੰਦੇ ਤੇ ਛੱਡ ਦਿਓ ਆਪ ਸਾਡਾ ਜਵਾਬ ਦੇ ਤਾਂ ਬਣੂਗਾ ਤੇ ਹੁਣ ਸਾਡੀਆਂ ਇਹ ਵੀ ਮੁੰਡਾ ਉਦੋਂ ਤੁਹਾਡੇ ਆਉਣ ਤੋਂ ਪਹਿਲਾਂ ਐਪਲੀਕੇਸ਼ਨ ਆਖੇ ਜੀ ਲਿਖਤੀ ਰੂਪ ਚ ਦਿਓ ਲਿਖਤੀ ਰੂਪ ਅਸੀਂ ਮੈਂ ਕਹਣਾ ਵੀ ਸੌ ਰਜਿਸਟਰ ਗਾਲਾ ਕਰਤਾ ਹੋਊਗਾ ਆ ਬੀਬੀਆਂ ਖੜੀਆਂ ਇਹ ਵੀ ਵਿਚਾਰੀਆਂ ਐਸ ਡੀ ਐਮ ਤੱਕ ਐਮ ਐਲ ਏ ਤੱਕ ਮੈਂ ਕਹਣਾ ਕਿਹੜਾ ਥਾਂ ਜਿੱਥੇ ਅਸੀਂ ਸਾਰੇ ਬੰਦਿਆਂ ਨੂੰ ਛੱਡੋ ਜਿੱਥੇ ਸਾਡੀਆਂ ਬੀਬੀਆਂ ਨੋਹਾਤੀਆਂ ਵੀ ਨਹੀਂ ਗਈਆਂ ਚੱਲ ਕੇ ਜਦੋਂ ਇਹ ਬਣ ਜਾਂਦੇ ਆ ਨਾ ਉਦੋਂ ਸਾਨੂੰ ਛ 5 ਸਾਲ ਸਾਲ ਤੁਸੀਂ ਤੁਸੀਂ ਇਹ ਗੱਲ ਵੀ ਕਹੀ ਵੀ ਅਸੀਂ 40 ਸਾਲਾਂ ਤੋਂ ਨਰਕ ਕੱਟ ਰਹੇ ਹਾਂ ਹਾਂਜੀ ਤੇ 40 ਸਾਲਾਂ ਤੋਂ ਕੀ ਕਰਦੇ ਸੀ ਤੁਹਾਡੇ ਬੋਲਦੇ ਨਹੀਂ ਤੁਸੀਂ ਕੋਈ ਜਿਵੇਂ ਅੱਜ ਇਕੱਠ ਕਰ ਲਿਆ 40 ਸਾਲਾਂ ਤੋਂ ਬੋਲੇ ਹੀ ਨਹੀਂ ਕਦੇ ਜਾਂ ਤੁਹਾਡੇ ਬਜ਼ੁਰਗ ਨਹੀਂ ਬੋਲੇ ਨਹੀਂ ਬਜ਼ੁਰਗ ਕਿਉਂ ਨਹੀਂ ਬੋਲੇ ਸਾਰੇ ਬੋਲਦੇ ਸੀਗੀ ਠੀਕ ਹੈ ਪਰ ਬੋਲਣ ਦਾ ਮਤਲਬ ਕੀ ਸੀ ਕਿ ਐ ਨਹੀਂ ਬੋਲਦੇ ਸੀ ਜਿਵੇਂ ਅੱਜ ਅਸੀਂ ਸਿੱਧੀ ਗੱਲ ਵੀ ਘੇਰਿਆ ਅਜ ਤਾਂ ਸੀ ਠੀਕ ਹੈ ਅੱਜ ਤਾਂ ਅਸੀਂ ਉਹ ਸਿੱਧੀ ਗੱਲ ਵੀ ਜਿਵੇਂ ਇੱਕ ਨਵੀਂ ਪਾਰਟੀ ਨੇ ਨਾ ਨਾਰਾ ਦਿੱਤਾ ਸੀ ਨਾ ਪਹਿਲਾਂ ਹਉਣ ਤੋਂ ਡਾਲਾ ਤੋਂ ਡਾਲਾ ਹੋਤਾ ਪਤਾ ਨਹੀਂ ਕਿਦਰ ਸੇ ਚਲਾ ਹੋਤਾ ਅਸੀਂ ਤਾਂ ਉਹ ਮੂਡ ਬਣਾਇਆ ਵੈ ਛੱਤਰ ਸਾਡਾ ਕਾਇਮ ਹੈ ਜੇ ਸਾਡੀ ਜਿਹਨੇ ਸਾਡੀ ਗਲੀ ਬਣਾਉਣੀ ਹੈ ਇੱਥੇ ਕਦੇ ਕੋਈ ਆ ਕੇ ਕਹਿੰਦਾ ਤਾਂ 50 ਲ ਅਜਿਹਾ ਵੀ ਜਦੋਂ ਤੁਸੀਂ ਇੱਕ ਇੱਕ ਆਪ ਦੇ ਇਲੈਕਸ਼ਨ ਦੇ 25-25 ਕਰੋੜ 30-30 ਕਰੋੜ ਖਰਚ ਸਕਦੇ ਆ ਜੇ ਸਾਡੀ 5-400 ਵੋਟ ਲੈਣੀ ਆ ਤਾਂ ਫਿਰ ਲਿਆਓ 50-60 ਲੱਖ ਜਿਹਦੇ ਕੋਲ ਹੈਗਾ ਲਿਆ ਕੇ ਇੱਥੇ ਅੱਧੇ ਪੈਸੇ ਪਹਿਲਾਂ ਰੱਖ ਦਿਓ ਅੱਧੇ ਬਾਅਦ ਚ ਦਵਾ ਦਿਓ ਜਿੱਥੋਂ ਮਰਜੀ ਰੱਖ ਦਿਓ ਸਾਂਝੇ ਥਾਂ ਤੇ ਤਾਂ ਸਾਡੀਆਂ ਵੋਟਾਂ ਲੈ ਲਿਓ ਨਹੀਂ ਸਾਡੇ ਜੇ ਲੱਖੇ ਵਾਲੇ ਖੂਹ ਤੋਂ ਥੱਲੇ ਕੋਈ ਮੁੜ ਗਿਆ ਨਾ 76 ਫੇਰਾਂਗੇ ਤਾਂ ਸਿੱਧੀ ਗੱਲ ਬੀਬਾ ਜੀ ਕਿਉਂ ਨਹੀਂ ਫਿਰ ਮਸਲਾ ਹੱਲ ਕੀਤਾ ਤੁਹਾਨੂੰ ਬਹੁਤ ਨਾ ਜਿਤਾਇਆ ਸੀ ਇਹਨਾਂ ਨੇ ਦੇਖੋ ਮੇਰੇ ਕੋਲ ਤਾਂ ਸਿਰੇ ਮਸਲਾ ਆ ਹੀ ਨਹੀਂ ਠੀਕ ਹੈ ਆ ਇਹ ਪ੍ਰਧਾਨ ਸਾਹਿਬ ਜੀ ਮਸਲੇ ਪਹਚਾਏ ਸਾਰੇ ਮਸਲੇ ਆਪਾਂ ਪੀਏ ਸਾਹਿਬ ਨੂੰ ਨੋਟ ਕਰਵਾਏ ਹੋਏ ਆ ਜੀ ਇਹ ਨਾ ਇਹ ਅਸਲ ਇਹ ਅਸਲ ਨਹੀਂ ਲੜਨ ਵਾਲੀ ਲੜਨ ਨਹੀਂ ਲੜਨ ਵਾਲੀ ਗੱਲ ਨਹੀਂ ਇਹ ਨਹੀਂ ਲੜਨ ਵਾਲੀ ਗੱਲ ਨਹੀਂ ਲੜਨ ਵਾਲੀ ਗੱਲ ਨਹੀਂ ਤੁਸੀਂ ਮਸਲਾ ਪਹਚਾਇਆ ਨਹੀਂ ਬਿਲਕੁਲ ਪਹਚਾਇਆ ਜੀ ਤਾਂ ਪੀਏ ਸਾਹਿਬ ਕਹੇ ਤੁਹਾਡੇ ਕੋਲ ਮਸਲੇ ਇਹਨਾਂ ਦੇ ਮਸਲੇ ਨੋਟ ਕੀਤੇ ਹੋਏ ਨੇ ਇੱਧਰ ਤਾਂ ਗੱਲ ਹੀ ਨਹੀਂ ਆ ਰਹੀ ਪੀਏ ਨੂੰ ਤਾਂ ਲੱਗਦਾ ਇਹਨਾਂ ਨੇ ਗੱਲ ਤੁਹਾਡੇ ਤੱਕ ਨਹੀਂ ਪਹਚਾਈ ਨਹੀਂ ਮੇਰੇ ਤੱਕ ਗੱਲ ਨਹੀਂ ਆਈ ਜਿੰਨੇ ਵੀ ਮੇਰੇ ਤੱਕ ਮਸਲੇ ਆਏ ਤੁਸੀਂ ਕੀ ਲੈਣ ਆਏ ਹੋ ਜੋ ਤੁਹਾਡੇ ਤੱਕ 5 ਸਾਲਾਂ ਗੱਲ ਹੀ ਨਹੀਂ ਆਈਗੀ ਪਹਿਲਾਂ ਜਿਤਾ ਕੇ ਭੇਜਿਆ ਫਿਰ ਤੁਸੀਂ ਹੁਣ ਕੀ ਲੈਣ ਆਏ ਉੱਥੇ ਸਾਡੇ ਘਰਾਂ ਦੇ ਵਿੱਚ ਇੱਕ ਦਫਾ ਹੋ ਫਿਰ ਇੱਥੋਂ ਦੱਸੋ ਤੁਸੀਂ ਇਹਨਾਂ ਨੂੰ ਸਮਝਾਓ ਕਿ ਚੰਗਾ ਗੱਲ ਕਰਨ ਦੀ ਕੋ ਤਮੀਜ਼ ਨੂੰ ਦੇਗਾ ਅਸੀਂ ਤੁਸੀਂ ਵੇਖੋ ਆਪਦੇ ਹੱਕਾਂ ਲਈ ਗੱਲ ਕਰਨੀ ਚੰਗੀ ਗੱਲ ਆ ਸਾਡੀਆਂ ਨਾ ਸਾਡੀਆਂ ਇਹ ਕਹਦਾ ਨਾ ਨਾ ਕੋਈ ਗੱਲ ਨਹੀਂ ਨਾ ਨਾ ਮੈਨੂੰ ਗੱਲ ਕਰਨ ਅਗੇ ਲੇਡੀਜ਼ ਦੀ ਕਦਰ ਨਹੀਂ ਕਰਨੀ ਆਉਂਦੀ ਸਾਡੀਆਂ ਲੇਡੀਆਂ ਨੂੰ ਅਸੀਂ ਮਾੜਾ ਚੰਗਾ ਨਹੀਂ ਨਾ ਨਾ ਸਾਡੀਆਂ ਲੇਡੀਆਂ ਨੇ ਜਿਹੜੀਆਂ ਨਹੀਂ ਨਹੀਂ ਤੂੰ ਹੁਣ ਮੇਰੀ ਗੱਲ ਸੁਣ ਜਿਹਦੀ ਕਹਿੰਦੇ ਜ਼ੁਬਾਨ ਚੱਲਦੀ ਉਹਦੇ ਸੱਤ ਹਾਲ ਚੱਲਦੇ ਆ ਹੁਣ ਮੇਰੀ ਗੱਲ ਸੁਣ ਇਹ ਸਾ ਕਦੇ ਐਸਡੀਐਮ ਦੇ ਐਪਲੀਕੇਸ਼ਨ ਕਦੇ ਕਦੇ ਪੁੱਛਾ ਕਰੋ ਜੀ ਕਰੋ ਬੀਬੀਆਂ ਨਾਲ ਗੱਲ ਕਰੋ ਆ ਮਾਤਾ ਜੀ ਹਾਂ ਅਸੀਂ ਆ ਮੇਰਾ ਜਵਾਈ ਮਰ ਗਿਆ ਜੀ ਅਸੀਂ ਆ ਗੰਦ ਦੇ ਮਾਰਿਆ ਨੇ ਮੈਂ ਸਾਹਮਣੀ ਕਾਰ ਨਹੀਂ ਸੱਦੀ ਇੱਥੇ ਵੀ ਸਫਾਈ ਨਹੀਂ ਤੇ ਉੱਥੇ ਸਾਡੀਆਂ ਗੱਲਾਂ ਬਣਾਉਣਗੇ ਵੀ ਅਸੀਂ ਉੱਥੇ ਗਏ ਸੀ ਗੰਦ ਚ ਬੈਠੇ ਸੀ ਤੁਸੀਂ ਵੋਟਾਂ ਪਾਉਣੇ ਕਹਿੰਦੇ ਨੇ ਲੀਡਰਾਂ ਨੂੰ ਕਹਿੰਨੇ ਆ ਸਾਰਿਆਂ ਨੂੰ ਕੀ ਕਰ ਗਏ ਫਿਰ ਹੁਣ ਕੋਈ ਸੁਣਦਾ ਹੀ ਨਹੀਂ ਮੋਟੇ ਬੇੜੇ ਹੁੰਦੇ ਕੋਈ ਮੁਰਕੇ ਕੋਈ ਗੱਲ ਨਹੀਂ ਸੁਣਦਾ ਕੋਈ ਅਸੀਂ ਕਦੇ ਪੈਸਾ ਨਹੀਂ ਲਿਆ ਕਦੇ ਅਸੀਂ ਕੋਈ ਆਰਾਛਣ ਤਾਂ ਹੁਣ ਸਾਰੀ ਦੁਨੀਆ ਨੂੰ ਮਿਲਦਾ ਉਹ ਤਾਂ ਉਹ ਤਾਂ ਸਾਰਿਆਂ ਨੂੰ ਮਗਰ ਸਾਨੂੰ ਵੀ ਮਿਲਦਾ ਹਾਂ हां ਸਾਡੀ ਕੋਈ ਸੁਣਾਈ ਨਹੀਂ ਇੱਥੇ ਹੁੰਦੀ ਕੀ ਚੀਜ਼ ਹੋਣ ਅਸੀਂ ਬੀਬਾ ਨੂੰ ਸੱਦਿਆ ਘਰਾਓ ਕਰਨ ਵਾਸਤੇ ਸੱਦਿਆ ਅਸੀਂ ਮਿਲਣ ਵਾਸਤੇ ਨਹੀਂ ਸੱਦਿਆ ਕੋਈ ਅਸੀਂ ਵੋਟਾਂ ਨਹੀਂ ਪਾਉਣੀਆਂ ਆ ਠੀਕ ਆ ਸਾਡੀ ਗਲੀ ਦਾ ਵਿੱਚ ਹੱਲ ਹੋਊਗਾ ਤਾਂ ਇਹਨਾਂ ਨੂੰ ਵੋਟਾਂ ਪਾਈਆਂ ਜਾਣੀਆਂ ਸਾਨੂੰ ਪਹਿਲਾਂ ਨਤੀਜਾ ਦੇ ਜਾਣ ਕਿ ਅਸੀਂ ਵੋਟਾਂ ਪਾਉਣ ਤੋਂ ਪਹਿਲਾਂ ਵੀ ਅਸੀਂ ਤੁਹਾਡਾ ਆ ਕੰਮ ਕਰ ਰਹੇ ਆ ਪਰ ਅਸੀਂ ਐਤ ਕੀ ਇਹਨਾਂ ਦਾ ਵਿਰੋਧ ਕਰਨ ਵਾਸਤੇ ਸੱਦਿਆ ਉਹ ਨਹੀਂ ਸੱਦੇਗੇ ਅਸੀਂ ਵਿਰੋਧ ਲੀਡਰਾਂ ਦਾ ਹੋਣਾ ਚਾਹੀਦਾ ਜਿੱਥੇ ਕੰਮ ਨਹੀਂ ਹੁੰਦੇ ਕਿਉਂਕਿ ਬੋਰਡ ਦੀ ਕੋਈ ਕੀਮਤ ਨਹੀਂ ਹੁੰਦੀ ਪਰ ਜਿਵੇਂ ਇਹ ਸੰਘਰਸ਼ 40 ਸਾਲਾਂ ਤੋਂ ਲੜ ਰਹੇ ਆ ਇੰਨੇ ਸਾਲਾਂ ਚ ਤਾਂ ਮੈਂ ਕਹਿੰਦਾ ਵੀ ਜੇ ਆਪ ਵੀ ਇਹ 100-100 ਵਟ ਲਿਆਉਂਦੇ ਤਾਂ ਗਲੀ ਬਣ ਜਾਣੀ ਸੀ ਪਰ ਇਹ ਲੀਡਰਾਂ ਦੀ ਝਾਕ ਦੇ ਵਿੱਚ ਰਹੇ ਵਿਚਾਰੇ ਹੁਣ ਤਾਂ ਹੀ ਕੋਈ ਹੱਲ ਨਹੀਂ ਹੋਇਆ ਐਸ ਵਾਰ ਕੀ ਹੋਊਗਾ ਪ੍ਰਧਾਨ ਸਾਹਿਬ ਜੀ ਕਿਉਂਕਿ ਤੁਹਾਨੂੰ ਵੀ ਇਹਨਾਂ ਨੇ ਆਖਰ ਵੋਟਾਂ ਪਾਇਆ ਤੁਹਾਨੂੰ ਮੁਖੀ ਲਾਇਆ ਤੁਸੀਂ ਕਿਉਂ ਨਹੀਂ ਗੱਲਾਂ ਪਚਾਈਆਂ ਆਂ ਦੀ ਗਲੀ ਦੀਆਂ ਬਿਲਕੁਲ ਅੱਜ ਬੀਬਾ ਜੀ ਨੂੰ ਬੁਲਾ ਕੇ ਇੱਥੇ ਸਾਰੀ ਸਥਿਤੀ ਦਿਖਾਤੀ ਹੈ ਜਿਹੜੇ ਵੀ ਮਸਲੇ ਰਹਿ ਗਏ ਉਹ ਗਰ ਮੈਂ ਕਿਦੋ ਚਾਹਣਾ ਜੀ ਗਲੀ ਨਾ ਬਣੇ ਮੈਂ ਵੀ ਤਾਂ ਚਾਹਣਾ ਜੇ ਮੇਰੀ ਗਲੀ ਨੂੰ ਸਿੱਧੀ ਛੜਕ ਜਾਂਦੀ ਹੋਵੇ ਜੀ ਡੀਟੀਓਡ ਤਾਂ ਮੈਂ ਕਹਿਣ ਵਿਰੋਧ ਕਰਨ ਮੇਰਾ ਵੀ ਤੂੰ ਆਪਦੀ ਗਲੀ ਦਾ ਬਣਾ ਲਈ ਤੇ ਇਹਨਾਂ ਨੂੰ ਇਹਨਾਂ ਨੂੰ ਕੀ ਲੋੜ ਹੈ ਕਦੇ ਕੋਈ ਹਲਕੇ ਦਾ ਐਮਐਲਏ ਨਾ ਜਿਹਦੀ ਮੈਂਬਰ ਪੰਚਾਇਤ ਜੇਤਨ ਦੀ ਔਕਾਤ ਨਹੀਂ ਹੁੰਦੀ ਕਿਤੇ ਲੋਕ ਭਲੇਖੇਣਾ ਐਮਐਲਏ ਬਣਾ ਦੇਣ ਐਮਪੀ ਬਣਾ ਦੇਣ ਉਹ ਮੈਂ ਕਹਣਾ ਜਿਹੜੀ ਉਹਦੇ ਆਪਦੇ ਗਲੀ ਜਾਂਦੀ ਹੁੰਦਾ ਜਿਹੜੇ ਪਿੰਡ ਦਾ ਉਹਦੇ ਪਿੰਡ ਨੂੰ ਜਾਂਦੀ ਹੋਊਗੀ ਜਿੱਥੇ ਰਹਿ ਰਿਆ ਉਧਰ ਨੂੰ ਜਾਂਦੀ ਹੋਊਗੀ ਉਹਦੀ 5 ਸਾਲ 4.5 ਸਾਲ ਰਿਪੇਅਰ ਨਹੀਂ ਕਰਾਉਂਦਾ ਵੀ ਜੇ ਮੇਰੇ ਕੋਲ ਕੋਈ ਦੁਆਲੇ ਹੋ ਇਹਨਾਂ ਨੇ ਕੀ ਲੈਣਾ ਆਪਣੀਆਂ ਗਲੀਆਂ ਬਣਾ ਕੇ ਨੰਗੀ ਜਾਣ ਇੱਥੋਂ ਦੀ ਮੈਂ ਦੱਸੀ ਜਾਂਣਾ ਨਾਲ ਇੱਥੇ ਰਹਿੰਦੇ ਨਹੀਂ ਜੀ ਇਹ ਤਾਂ ਇਹ ਰਹਿੰਦੇ ਬਾਹਰ ਹੈਗੇ ਨਹੀਂ ਇੱਥੇ ਕੋਈ ਨਹੀਂ ਰਹਿੰਦਾ ਇਹ ਇੱਕ ਹੋਰ ਗੱਲ ਇਹਨਾਂ ਦੇ ਨਾ ਇਹਨਾਂ ਥੱਲੇ ਇਹਨਾਂ ਕੋਲ ਸਾਈਕਲ ਜਿਹੜਾ ਸੀ ਨਾ ਟੁੱਟਿਆ ਜਾ ਮਸਾ ਹੁੰਦਾ 350 ਵਾਲਾ ਆਹ ਇੱਕ ਉਧਰ ਖੜਾ ਹੈ ਕਿ ਇੱਧਰ ਖੜਾ ਦੋਨੇ 10 ਦਾ 12-12 ਲੱਗਦੀਆਂ ਗੱਡੀਆਂ ਤਿੰਨ ਸਾਲਾਂ ਕਿੱਥੋਂ ਲਿਆਏ ਇਹ ਇਹ ਤਾਂ ਮਿਹਨਤ ਕੀਤੀ ਇਹਨਾਂ ਦੀ ਕਾਹਦੀ ਮਿਹਨਤ ਕਰੀ ਮਿਹਨਤ ਕੀਤੀ ਆ ਬੂਥ ਲੈਵਲ ਤੋਂ ਇੰਚਾਰਜ ਤੱਕ ਗਏ ਆ ਸੋਸ਼ਲ ਮੀਡੀਆ ਚਾਰਜ ਰਹੇ ਆ ਹੁਣ ਮੈਡਮ ਦੇ ਪੀਏ ਬਣੇ ਆ ਇਹ ਮਿਹਨਤ ਆ ਸਾਡੀ ਡੈਮੋਕ੍ਰੇਸੀ ਚਾਰੇ ਕਰੋ ਮਿਹਨਤ ਕਰਨ ਦਾ ਹੱਕ ਆ ਜੇ ਅਸੀਂ ਵੋਟਾਂ ਨਾ ਪਾਉਂਦੇ ਫਿਰ ਥੋੜੀ ਮਿਹਨਤ ਅਸੀਂ ਕੋਈ ਠੱਗੀ ਮਾਰੀਏ ਕਿਸੇ ਦੇ ਕੋਈ ਕਬਜ਼ਾ ਲੈ ਕੇ ਜਗ੍ਹਾ ਤੇ ਪੰਜ ਸੱਤਾ ਕੰਮਾਂ ਦੇ ਵਿੱਚੋਂ ਜੇ ਦੋ ਤਿੰਨ ਕੰਮ ਰਹਿ ਵੀ ਗਏ ਤਾਂ ਕੋਈ ਵੱਡੀ ਗੱਲ ਨਹੀਂ ਇਹ ਵੀ ਮਿਹਨਤ ਆ ਮਿਹਨਤ ਆ ਤੁਹਾਡੀ ਘਰੀ ਦੇ ਕੰਮਾਂ ਆ ਆ ਸੁਣੋ ਹੋਇ ਕੋਈ ਨਾ ਸੁਣੋ ਇਹਨੂੰ ਆਏ ਪੁੱਛੋ ਵੀ ਕਿਹੜਾ ਕੰਮ ਹੋਇਆ ਕੰਦੀ ਗਲੀ ਥੋੜ ਪਾਣੀ ਆਉਂਦਾ 20 25000 ਮੱਛੀ ਮੋਟਰ ਦੇ ਲੱਗਦਾ ਗਰੀਬ ਬੰਦਾ ਕਿੱਥੋਂ ਲਵਾ ਲੂਗਾ ਤੇ ਟੂਟੀ 'ਚ ਪਾਣੀ ਨਹੀਂ ਆਉਂਦਾ 3 ਇੰਚੀ ਪਾਈਪ ਇਹਨਾਂ ਨੂੰ ਆਏ ਪੁੱਛੋ ਅਈ ਥੋ ਖੜਵੰਜਾ ਲੱਕ ਕੇ ਬਾਈਪਾਸ ਤੇ ਗਿਆ ਉਹ ਖੜਵੰਜਾ ਦੀ ੱਟ ਕਿੱਧਰ ਗਈ ਉਹ ਪੁੱਛੋ ਨਾ ਇਹਨਾਂ ਨੂੰ ਵੀ ਕਮੇਟੀ ਕੋਲ ਤਾਂ ਪਹੇ ਨਹੀਂ 18 ਬਿਜਲੀ ਵਾਲੀਆਂ ਇੱਕ ਟੂਬ ਜਗਾ ਦੇਣ ਇਹਨਾਂ ਕੋਲੇ ਪੈਸਾ ਹੀ ਹੈ ਨਹੀਂ ਤਾਰ ਵੱਢ ਕੇ ਲੈ ਗਿਆ ਮੈਂ ਗਿਆ ਕਮੇਟੀ ਚਾਬ ਮੈਂ ਵੀ ਤਾਰ ਲੈ ਗਿਆ ਕੋਈ ਵੱਢ ਕੇ ਭਾਈ ਦਿਓ ਕਮੇਟੀ ਕੋਲੇ ਹੈ ਨਹੀਂ ਪੈਸਾਂ ਦੇ ਬਾਈ ਆਪ ਦੀ ਤਾਰ ਲਿਆ ਫੇਰ ਜਗੂ ਉਹ ਬਾਬੇ ਨੂੰ ਹੀ ਵੋਟਾਂ ਪਾਈਆਂ ਹਮ ਸਰਜੀਤ ਨੂੰ ਹਮ ਉਹ ਐਮ ਸੀ ਤੋਂ ਪ੍ਰਧਾਨ ਬਣਿਆ ਹਮ ਉਹਨੇ ਨਾ 15 ਰੁਪਈਆ ਟੂਕ ਦੇਤੀ ਮੇਰੇ ਬਾਹਰ ਜਲਾ ਦੀ ਇੱਕ ਮੇਰਾ ਯਾਰ ਬੇਲੀ ਉਹਦੇ ਬਾਹਰ ਜਲਾ ਦੀ ਅਸੀਂ ਆਹਾ ਹਾ ਬਾਬੇ ਨੇ ਪਤਾ ਹੀ ਨਹੀਂ ਕੀ ਦੇ ਤਾ ਹਾਂ ਹਾਂ ਉਹ 10 ਕਿ ਦਿਨ ਜਗੀ ਆ ਹਾਂ ਉਹ ਮੁੜ ਕੇ ਤਾਰੇ ਹੀ ਲੈ ਜਾ ਕੋਈ ਵੱਡ ਕੇ ਮੈਂ ਗਿਆ ਕਮੇਟੀ ਕੋਲੇ ਮੈਂ ਯਾਰ ਮੈਂ ਆਇਆ ਇੱਕ ਦਿਨ ਮੈਂ ਬਾਬਾ ਜੀ ਹਾਂ ਉਹਦਾ ਮੈਨੂੰ ਗਿਫਟ ਕਰੀ ਕਿਹਨੇ ਡੱਬਾ ਲਾਈਟਾਂ ਉਹ ਮੈਂ ਤਾਂ ਇੱਕ ਦੋਨੋਂ ਦਿੱਤੀਆਂ ਹਾਂ ਹੁਣ ਕੱਲੀ ਆਈ ਨਹੀਂ ਵੀ ਸਾਡੇ ਛੜਕ ਗਈ ਆ ਨਾ ਤਾਂ ਪਾਣੀ ਆਉਂਦਾ ਕਿਤੇ ਕਿਤੇ ਟੂਟੀ ਲੱਗੀ ਦਾਦੇ ਪਾਣੀ ਆਉਂਗਾ ਮੇਰੇ ਟੂਟੀ ਲੱਗੀ ਆ ਤੂੰ ਹੁਣ ਲੈ ਚਲ ਨਾ ਘਰੇ ਉਹਦੇ ਥਾਂ ਹੀ ਸੁੱਕਿਆ ਪਏ ਜਿੱਦੇ ਟੂਟੀ ਲੱਗੀ ਆ ਪਾਣੀ ਨਹੀਂ ਆਉਂਦਾ ਪਾਣੀ ਮੋਟਰ ਨਾਲ ਵੀ ਨਹੀਂ ਆਉਂਦਾ ਬਿੱਲ ਹਰ ਵਾਰੀ ਆਉਂਦਾ ਲੈ ਵੀ ਪਾਣੀ ਨਹੀਂ ਆਉਂਦਾ ਬਿੱਲ ਹਰ ਵਾਰੀ ਆਉਂਦਾ ਬਾਬੇ ਨੂੰ ਛੱਡਿਆ ਬਾਬਾ ਆ ਗਿਆ ਮਾਂ ਉਥੇ ਗੱਲ ਵੀ ਕਹੀ ਮਾਂ ਵੀ ਤੂੰ ਬਾਬਾ ਆ ਗਈ ਛੜਕ ਬਣਾਉਂਗਾ ਹੂੰ ਪਹਿਲੇ ਗਣ ਜਿੰਦਿਆ ਸੀਵਰੇਜ ਚੱਲਿਆ ਸਾਡੇ ਸਿਰ 'ਚ ਪਾਣੀ ਪਿਆ ਕਰੂਗਾ ਹਜੇ ਜੋੜਿਆ ਨਹੀਂ ਸਾਰੇ ਲੀਕ ਆ ਮੇਰੇ ਨਾਲ ਹੁਣ ਚੱਲ ਵੜੋ ਹਮ ਮਾਹ ਬਾਬਾ ਜੀ ਆਹ ਸੀਵਰੇਜ ਤੇ ਨਾ ਤੁਸੀਂ ਖੜਵੰਜਾ ਹੀ ਲਵਾ ਖੜਵੰਜਾ ਲੱਗਦਾ ਨਹੀਂ ਜਾਦੀ ਜਲਦਾਰ ਐਮ ਸੀ ਪ੍ਰਧਾਨ ਬਣਿਆ ਹੀ ਉਹ ਕੱਚਾ ਰਾਜੀ ਉਹਨੇ ਖੜਵੰਜਾ ਦੇ ਦੋ ਬੰਦੇ ਅਰਦੇ ਸੀ ਉਹਨੂੰ ਆਲਾ ਵੀ ਜਾਂਦਾ ਛਪਾਈ ਦੇ ਪੱਟ ਨਹੀਂ ਰਾਤ ਨੂੰ ਛਪਾਈ ਦੇ ਗੱਲੋਂ ਪੱਟਦੇ ਹੀ ਸੜਕ ਬਣਾਵਾਂਗੇ ਉਹ ਬੰਦਿਆਂ ਨੂੰ ਰਾਤ ਨੂੰ ਦਰਖਤ ਪੱਟੇ ਮਾ ਬਾਬੇ ਨੂੰ ਵਾਦੂ ਆਈ ਕਰੇ ਆਪਨੂੰ ਛੱਡ ਯਾਰ ਆਟਾ ਇਲਾ ਦਾ ਲਾਲ ਜਨਾ ਦੇ ਇਹਦੇ ਹਜੇ ਫੈਕਟਰੀ ਲੱਗੂ ਦੋ ਬਣੂਗੀ ਜਿਹੜੀਆਂ ਸਾਡੀਆਂ ਇੱਟਾਂ ਖੜਵਾਂਜਾ ਪਟਾਇਆ ਤੂੰ ਉਹ ਖੜਵਾਂਜੇ ਚਨਾ ਦੇ ਸਾਡਾ ਸਾਈਕਲ ਜਾ ਮੇਰੇ ਕੋਲ ਸਾਈਕਲ ਬਈ ਖੜ ਗਿਆ ਹੀ ਰਹਿੰਦਾ ਰੋਜ ਇੱਕ ਕਾਵੜਾ ਪੂਨ ਇੱਕ ਡੱਗ ਪੈਂਦਾ ਠੀਕ ਹੈ ਨਾ ਉਹ ਵਾਲਾ ਵੀ ਇੱਧਰ ਲੱਗਦੀ ਨਹੀਂ ਮੈਂ ਹੁਣ ਬਖਾ ਲਉਣਾ ਜੇ ਸੀਵਰੇਜ ਪਏ ਦੋ ਖੜਵਾਂਜਾ ਲੱਗਿਆ ਫੇਰ ਤਾਂ ਤੁਸੀਂ ਮੰਨੋ ਉਹਨਾਂ ਨੂੰ 55 ਨਹੀਂ ਲੱਗਦਾ ਲੱਗੂ ਲੋਕਦਾਲ ਕਿਉਂ ਜਿੱਕੇ ਫੈਕਟਰੀ ਪੈਸੇ ਦੇਊ ਉਹਨੂੰ ਇਹ ਸਾ ਮਾੜਾ ਮੁੱਦਾ ਫੇਰ ਕਮੇਟੀ ਆਖੂ ਬੁਲਾਓ ਯਾਰ ਉਹ ਪੈਸੇ ਉਧਰੋਂ ਬਣਨਗੇ ਟੀਬੀ ਸਾਹਿਬ ਤਾਂ ਮਗਰ ਜਾੜੋ ਕੋਲੂ ਆਣ ਦੀਏ ਦਾ ਵਾਨ ਉਹ ਵੱਡੀ ਛੜਕਦੇ ਜੜਦੀ ਐ ਉਹ ਦੋ ਬਾਈਪਾਸ ਕੱਢਿਆ ਉੱਥੇ ਸੀਵਰੇਜ ਦੇ ਉੱਤੇ ਚਲੋ ਇਟਾਂ ਦਾ 55 ਚੱਲਦਾ ਬਖਾ ਲੈਣੋ ਹੂੰ ਹੁਣ ਨਾ ਬਈ ਮੁੱਖ ਦੀ ਗੱਲ ਇਹ ਹੈ ਵੀਰੇ ਮੈਂ ਇਹ ਬੰਦਾ ਥੋੜਾ ਤਕੜਾ ਨਹੀਂ ਨਹੀਂ ਸਾਰੇ ਹੀ ਤਕੜੇ ਐ ਸਾਰਿਆਂ ਦੇ ਬੋਲਣ ਨੂੰ ਜੀ ਕਰਦਾ ਹੁਣ ਗੱਲ ਜਿਹੜੀ ਆ ਨਾ ਉਹ ਗੱਲ ਕੱਲੇ ਇੱਕ ਪ੍ਰਧਾਨ ਦੀ ਨਹੀਂ ਕਰਦੇ ਅਸੀਂ ਤਾਂ ਪਿਛਲੇ 30 35 ਸਾਲਾਂ ਤੋਂ ਕਰਦੇ ਆ ਵੀ ਸਾਨੂੰ ਹਰੇਕ ਵਾਰੀ ਜਿਹੜੀ ਗੱਲ ਇਹਨੇ ਆਪਦਾ ਕੱਢਦਾ ਨਾ ਕਿਉਂਕਿ ਹੁਣ ਦੇਖੋ ਜਦੋਂ ਪਿੰਡਾਂ ਦੇ ਵਿੱਚ ਰਹਿਣ ਵਾਲੇ ਲੋਕ ਹਨ ਇਹ ਉਥੋਂ ਤੱਕ ਯਾਦ ਹੁੰਦਾ ਵੀ ਕਿਹੜੇ ਬੰਦੇ ਨੂੰ ਹੁਣੇ ਜਿਤਾ ਕੇ ਹਟੇ ਸੀ ਬੀਬਾ ਜੀ ਨੂੰ ਕਿਉਂ ਘੇਰਿਆ ਸੀ ਇਹਨੂੰ ਜਿਤਾ ਕੇ ਭੇਜਿਆ ਪਿਛਲੇ 5 ਸਾਲ ਅਸੀਂ ਠੀਕ ਹੈ ਜਿਹੜਾ ਨਵਾਂ ਬੈਠਾ ਹੁੰਦਾ ਨਾ ਵੀ ਪੁਰਾਣਾ ਬ ਜਮਾਨਾ ਠੀਕ ਹੈ ਹਰ ਇੱਕ ਬੰਦਾ ਜਿਹੜਾ ਨਾ ਉਹ ਮੋਬਾਈਲ ਦੀ ਸੋਸ਼ਲ ਮੀਡੀਆ ਦੁਨੀਆ ਦੇ ਵਿੱਚ ਰਹਿੰਦਾ ਜਦੋਂ ਸਾਰਾ ਕੁਝ ਵੇਣਿਆ ਨਾ ਉਹ ਨਾਲੇ ਮੋਬਾਈਲ ਤੇ ਤਾਂ ਵੇਖਣ ਦੀ ਲੋੜ ਹੀ ਨਹੀਂ ਸਾਨੂੰ ਇਥੋਂ ਜਦੋਂ ਇਥੋਂ ਨਿਕਲਦੇ ਅਸੀਂ ਜਾ ਕੇ ਸਾਰੇ ਪਾਸੇ ਪਿਛਲੇ 7-8 ਸਾਲਾਂ ਦੇ ਵਿੱਚ ਮੈਂ ਕਹਿੰਦਾ ਵੀ ਸਾਡਾ ਕਿਹੜਾ ਏਰੀਆ ਹੈ ਜਿੱਥੇ ਸੀਵਰੇਜ ਨਹੀਂ ਪਿਆ ਜਿੱਥੇ ਲੋਕਟਾਈਲ ਨਹੀਂ ਲੱਗੀ ਜਿੱਥੇ ਲੋਕਾਂ ਦਾ ਵਧੀਆ ਲਗਜ਼ਰੀ ਜੀਵਨ ਨਹੀਂ ਬਣਿਆ ਸਾਨੂੰ ਗਿਣ ਚੁਣ ਕੇ ਨਾ ਸਾਡੀ ਗਲੀ ਪਤਾ ਨਹੀਂ ਉਹ ਕਹਿੰਦੇ ਵੀ ਕੀ ਸਾਡੇ ਫਿੱਟੇ ਮੂ ਲਿਖੀ ਹੈ ਮੱਥੇ ਤੇ ਆਉਂਦੇ ਆ ਸਾਡੇ ਕੋਲ ਜਾਂ ਤਾਂ ਅਸੀਂ ਬਾਲੇ ਸਾਊ ਆ ਸਾਰੇ ਆ ਸਾਰੇ ਬੰਦੇ ਖੜੇ ਕੋਈ ਨਹੀਂ ਨਾ ਬੋਲਦੇ ਅਸੀਂ ਉਹਨਾਂ ਇੱਕ ਬੰਦਾ ਬੋਲ ਪਿਆ ਸਾਰੇ ਬੋਲਣਗੇ ਮੇਰੇ ਖਿਆਲ ਤੋਂ ਤੁਹਾਡਾ ਮੈਮਰੀ ਫੁੱਲ ਹੋ ਜਾਣੀ ਹੈ ਠੀਕ ਹੈ ਇੰਨਾ ਕੁਝ ਬੋਲ ਤੁਸੀਂ ਦੱਸੋ ਗਿਆ ਨਹੀਂ ਜੀ ਹੋ ਗਏ 40 ਸਾਲ ਹੋ ਗਏ ਜੀ ਗਾਰੰਟੀ ਹੈ ਜੀ 40 ਸਾਲ 40 ਮੈਂ 75 ਦਾ ਮੈਨੂੰ ਬਤਾਈ ਇਹਦੇ ਸਾਡੀ ਗ बोलन जोगिन ਇਸਤਰੀਆਂ ਚ ਕੋਈ ਸਾਡੇ ਬੰਦਾ ਆਉਂਦਾ ਉਹ ਕਹਿੰਦਾ ਕਿਉਂ ਨਰਕ ਚ ਬੈਠੇ ਹੋ ਯਾਰ ਇਹ ਤੁਹਾਂ ਵੇਚ ਕੇ ਕਿਤੇ ਹੋਰ ਲੈ ਲਓ ਅਸੀਂ ਰੋਜ਼ ਕਮਾ ਕੇ ਖਾਣ ਵਾਲੇ ਬੰਦੇ ਆਈ ਅਸੀਂ ਹੁਣ ਦੇਖੋ ਕਮਾਸਾਂ ਦਾ ਕੁਲੀਆਂ ਪਾਈਆਂ ਆਪਦੀਆਂ ਜਾਈਏ ਤੇ ਜਾਈਏ ਕਿੱਧਰ ਮਜਬੂਰੀ ਆਈ ਸਾਡੀ ਤਾਂ ਕਰਕੇ ਸਾਨੂੰ ਇਹ ਚਾਪ ਲੂਸੀਆਂ ਕਰਨੀਆਂ ਪੈਂਦੀਆਂ ਜੀ ਦਾ ਕਰਦਾ ਇਹਨਾਂ ਨੂੰ ਦਿਖਾ ਦਈਏ ਜਲਵਾ ਵੀ ਕੀ ਆ ਸੀ ਪਰ ਇਹ ਅਸੀਂ ਗੱਲੇ ਸਿਰ ਰੋਟੀ ਦਾ ਜਾਦੇ ਫਿਕਰ ਹੈ ਇਹਨਾਂ ਦੇ ਖਿਲਾਫ ਅਸੀਂ ਜਾਵਾਂਗੇ ਤਾਂ ਅਸੀਂ ਰੋਟੀਆਂ ਕਿੱਥੋਂ ਖਾਵਾਂਗੇ ਰੋਜ਼ ਕਮਾ ਕੇ ਖਾਣ ਲੱਗਣੇ ਅਸਲ ਗੱਲ ਇਹ ਹੈ ਬਿਲਕੁਲ ਕਿਤਨਾ ਕਿਤੇ ਇਹ ਵੀ ਡਰਤਾ ਡਰਤਾ ਹੈਗਾ ਹੈਗਾ ਇਹ ਚੀਜ਼ ਵੀ ਦੇਖਣੀ ਪਊ ਹੋਰ ਵੀ ਬੰਦੇ ਖੜੇ ਹਾਂ ਜੀ ਕੀ ਕਹਿਣਾ ਤੁਸੀਂ ਆਓ ਅੱਗੇ ਤਾ ਹੋਗਾ ਹੈ ਹੈ ਵੇਖੋ ਆਏ ਆਂ ਸੰਗਦੇ ਆ ਫਿਰ ਇਹ ਕੀ ਚਾਹੁੰਦੇ ਆ ਵੀ ਇਹ ਗਲੀ ਬਣ ਜੂ ਭੁੱਲ ਜੂ ਵੀ ਇਹ ਗਲੀ ਬਣ ਜੂ ਇਹ ਗਲੀ ਨਹੀਂ ਬਣਦੀ ਮੈਂ ਤੁਹਾਨੂੰ ਕਹਿੰਦੇ ਤਾਂ ਇਹ ਸੰਗਦੇ ਆ ਵੀ ਜਿਵੇਂ ਇਹਨੇ ਤਲਵਾਰ ਧਾਰਤੀ ਹੁੰਦੀ ਵੀ ਪਤਾ ਨਹੀਂ ਕੀ ਹੋਜੀ ਵੋਟਾਂ ਪਾਉਣੇ ਸਾਰੇ ਜਣੇ ਵੋਟਾਂ ਪਣਗੀਆਂ ਥੋੜੀਆਂ ਹੱਥ ਖੜੇ ਕਰਾ ਕੇ ਵੇਖ ਲਓ ਹੱਥ ਸਾਰੇ ਪਾਉਣੇ ਵੋਟਾਂ ਤੁਸੀਂ ਤੇ ਫੇਰ ਯਾਰ ਫਿਰ ਰਹਿਣੇ ਕਿੱਥੇ ਹੋ ਫਿਰ ਕਹਿਣਾ ਨਹੀਂ ਆ ਗਲੀ ਬਣਾਉਣੀ ਨਹੀਂ ਤੁਸੀਂ ਉਹ ਭਾਈ ਬਹੁਤ ਗੱਪ ਮਾਰ ਮਾਰ ਕੇ ਗਿਰਦੇਬਾਦਲੇ ਨੂੰ ਵੀ ਮੁਰਗੇ ਹੁਣ ਆਏ ਕਹਿੰਦੇ ਵੀ ਗੱਪ ਮਾਰਿਆ ਹੁਣ ਪਤਾ ਲੱਗਾ ਪ੍ਰਧਾਨ ਸਾਹਿਬ ਉਰੇ ਆਓ ਤੁਸੀਂ ਉਰੇ ਆਓ ਇੱਥੇ ਆ ਬੀਬਾ ਜੀ ਬੀਬਾ ਜੀ ਕਿਧਰ ਗਏ ਕਿ ਗੱਡੀ ਇਹ ਗੱਲਾਂ ਵਿਖਾਪ ਕਰਨਗੇ ਜੀ ਹੁਣ ਇਹ ਗੱਲ ਇਹਨਾਂ ਨੇ ਕਹੀ ਇੱਕ ਗੱਲ ਚੱਲਦੀ ਹੁੰਦੀ ਸੀ ਵੀ ਜਿਵੇਂ ਆਮ ਗੱਲ ਪਹਿਲਾਂ ਚੱਲਦੀ ਰਹਿੰਦੀ ਸੀ ਵੀ ਸਰਪੰਚ ਸੀ ਜਾਂ ਜਿਹੜੇ ਸੀਗੇ ਹਨਾ ਲੋਕ ਲੋਕਾਂ ਦੀਆਂ ਲੈਟਰੀ ਨਾ ਖਾ ਗੇ ਇਹ ਕਹਿੰਦੇ 56 ਖਾ ਕੇ ਤੁਸੀਂ ਟਾਂ ਕਿੱਥੇ ਲੈ ਗੇ ਦੇਖੋ ਜੀ ਮੇਰੀ ਗੱਲ ਸੁਣੋ ਇਹਨਾਂ ਨੇ ਗੱਲ ਕੀਤੀ 40 ਸਾਲ ਦੀ ਹਾਂ ਤੇ 40 ਸਾਲ ਦਾ ਅੱਠ ਪ੍ਰਧਾਨ ਬਦਲ ਗਏ ਹਾਂ ਅੱਠ ਪ੍ਰਧਾਨਾਂ ਨੇ ਕੁਛ ਕੀਤਾ ਹਾਂ ਠੀਕ ਹੈ ਕਿ ਨਹੀਂ ਚਲੋ ਸਾਡੇ ਨੋਟਿਸ 'ਚ ਆਇਆ ਵੀ ਸਾਡੇ ਇੱਥੇ ਜੈਤੋ ਹਲਕੇ ਦਾ ਨਗਰ ਕੌਂਸਲ ਪ੍ਰਧਾਨ ਸਰਜੀਤ ਸਿੰਘ ਬਾਬਾ ਲਾਇਆ ਉਹ 2 ਸਾਲ ਲਿਆ ਉਹਦਾ 2 ਸਾਲ ਦੇ ਵਿੱਚ ਕੀ ਸੇਵਾ ਕੋ ਕੀਤੀ ਜਾ ਸਕਦੀ ਹੈ ਸਰਕਾਰਾਂ ਤੋਂ 5 ਸਾਲ ਚ ਨਹੀਂ ਹੁੰਦੀ ਸੇਵਾ ਠੀਕ ਹੈ ਨਾ ਇਹਨਾਂ ਕੋਲੇ ਤਾਂ 40 ਸਾਲ ਤੋਂ 35 ਸਾਲ ਤੋਂ ਇਹ ਸਮੱਸਿਆ ਆਈ ਲੜਕਦੀ ਆ ਰਹੀ ਹੈ ਜੀ ਇਹ ਨੱਦ ਅੱਠ ਪ੍ਰਧਾਨ ਬਦਲ ਗਏ ਨਗਰ ਕੌਂਸਲ ਦੇ ਜੀ ਕਿਸੇ ਤੋਂ ਮਸਲਾ ਨਹੀਂ ਹੱਲ ਹੋਇਆ ਅਸਲ ਦੇ ਵਿੱਚ ਇਹ ਆ ਵੀ ਲੀਡਰ ਹੁਣ ਮੈਂ ਤੁਹਾਨੂੰ ਦੱਸ ਦੇਣਾ ਵੀ ਜਿਹੜੇ ਲੀਡਰ ਆ ਜਾਂ ਉਹਨਾਂ ਦੇ ਮੂਹਰੇ ਆਗੂ ਆ ਉਹ ਇਹਨਾਂ ਦੀਆਂ ਲੋਕਾਂ ਨੂੰ ਇਹਨਾਂ ਨੂੰ ਬੁੱਝ ਗਏ ਵੀ ਇਹ ਕੁਛ ਨਹੀਂ ਕਰਨ ਜੋਗੇ ਇਹ ਜਦੋਂ ਇਹਨਾਂ ਨੇ ਦੱਸਿਆ ਵੀ ਇੰਨੇ ਪ੍ਰਧਾਨ ਬਦਲ ਗਏ ਹੁਣ ਤੱਕ ਕੁਝ ਨਹੀਂ ਬਣ ਸਕਿਆ ਹੁਣ ਤੁਸੀਂ ਕੀ ਆਸ ਕਰਦੇ ਹੋ ਨਹੀਂ ਆਸ ਤਾਂ ਹੁਣ ਸਾਡੇ ਤੋਂ ਰੱਖਣ ਵੀ ਅਸੀਂ ਕੀ ਕਰਾਂਗੇ ਅਸੀਂ ਵੋਟਾਂ ਨਹੀਂ ਪਾਉਣੀਆਂ ਜੀ ਅਸੀਂ ਡਾਂਗ ਫੇਰਾਂਗੇ ਅਸੀਂ ਦੇਖੋ ਜੇ ਤਾਂ ਜੇ ਤਾਂ ਇਹੀ ਹਾਲ ਹੋਇਆ ਵੀ ਜਿਵੇਂ ਹੋਣਾ ਸਾਡੀ ਸਾਡੀ ਗਲੀ ਦੇ ਬੰਦੇ ਹੀ ਹਨਾ ਠੀਕ ਹੈ ਇੱਥੇ ਬੋਲਣ ਤੋਂ ਕੰਨੀ ਕਤਰਾਗੇ ਨਾ ਜੇ ਤਾਂ ਇਹੀ ਹਾਰ ਲਿਆ ਤਾਂ ਕੋਈ ਗੱਲ ਨਹੀਂ ਫਿਰ ਸਾਨੂੰ ਤਾਂ ਅਸੀਂ ਤਾਂ ਸਾਰੇ ਪਾਸੇ ਹੀ ਵੇਖਿਆ ਅਸੀਂ ਤਾਂ ਕਿਸਾਨ ਜਿਹੇ ਬੰਦਿਆਂ ਨੂੰ ਵੇਖਿਆ ਸਾਰਾ ਕੁਝ ਵੇਖਿਆ ਪਿਆ ਫਿਰ ਕੀ ਹੁੰਦਾ ਅਖੀਰ ਤੇ ਇਹਨਾਂ ਦੇ ਪੱਲੇ ਪਰਚੇ ਹੀ ਹੁੰਦੇ ਆ ਫਿਰ ਕਰ ਲੈਣਗੇ ਪਰ ਪਤਾ ਲੱਗ ਜੂ ਗਲੀ ਕਿੰਨੇ ਕੁ ਪਾਣੀ ਦੇ ਵਿੱਚ ਹੈ ਪਰ ਅਸੀਂ ਸਿੱਧੀ ਗੱਲ ਆ ਦੇਖੋ ਪੀਆ ਸਾਹਿਬ ਗੱਲ ਕਰਨੀ ਚਾਹੁੰਦੇ ਆ ਇਧਰ ਆਓ ਇਧਰ ਆਓ ਇੱਥੇ ਆਓ ਆਖੋ ਬੋਲੋ ਸਾਰੇ ਆਜੋ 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 ਸਾਡੇ ਬੀਬੀ ਕਾ ਬਹੁਤ ਤਕੜੀਆ ਮੁੰਨ ਨੂੰ ਬੰਦੇ ਸਾਡੇ ਪਛਾਣ ਹੁੰਦੇ ਆ ਆਜਾ ਆਜਾ ਹਾਂਜੀ ਮਾਤਾ ਜੀ ਆਜਾ ਦੱਸੋ ਨਹੀਂ ਜੀ ਇਹ ਗੱਲ ਵੀ ਜਦੋਂ ਅਸੀਂ ਇਹ ਗੱਲ ਵੀ ਸਲਵਾਰਾਂ ਚੱਕ ਚੱਕ ਕੇ ਟੱਪਦੇ ਆ ਕੋਈ ਕਿਸੇ ਕੰਮ ਗੱਲ ਦੀ ਕੋਈ ਮਸਲਾ ਬਣਦਾ ਸਾਡੇ ਇਹ ਗੱਲ ਅਸੀਂ ਤੱਕੇ ਖਾਂਦੇ ਜਨਰਲ ਹੋ ਸ਼ਾਮੇ ਕੋਲੇ ਜਾਵੜੇ ਕਿਸੇ ਕੋਲੇ ਜਾਏ ਪਾਣੀ ਮੈਨੂੰ ਤਾਂ ਤਾ ਤੋੜੇ ਚੱਕੀ ਫਿਰਦੇ ਆ ਜੇ ਉਹੀ ਗੱਲ ਕਿਤੇ ਮੀਂਹ ਕਣੀ ਆ ਜਾਂਦਾ ਤਾਂ ਤਾਹਾਂ ਤਾਹ ਨਹੀਂ ਸਤੋ ਟੱਪਾ ਟੱਪੀ ਹੁੰਦੀ ਕਿਤੇ ਤੇ ਕਿਹੜਾ ਹੁਣ ਉਹੀ ਗੱਲ ਅਗਲਾ ਹੁੰਦਾ ਕਿ ਛੜਕਣੀ ਬਣਦੀ ਜਾਂ ਕਿਤੇ ਪਾ ਪਾ ਕੇ ਬੋਟਾਂ ਅਸੀਂ ਕਮਲੇ ਹੋ ਗਏ ਹਰੇਕ ਨੂੰ ਪਾ ਦੇਨੇ ਬੋਟਾਂ ਬਾਦੇ ਉਹ ਤਾਂ ਪਹਿੜੀ ਹੱਥ ਲਾਉਂਦੇ ਆ ਹਰੇਕ ਜੀਓ ਜੀ ਉਹ ਤਾਂ ਵੱਡੇ ਛੋਟੇ ਸਾਰੇ ਬਾਪੂ ਕਹਿੰਦੇ ਨਾ ਹਰੇਕ ਨੂੰ ਹੁਣ ਕੋਈ ਗੱਲ ਸਾਲਾ ਵੀ ਨਹੀਂ ਬਣਾਉਂਦਾ ਰਿਸ਼ਤੇਦਾਰ ਕੀ ਕਹਿੰਦੇ ਆਉਂਦੇ ਰਿਸ਼ਤੇਦਾਰ ਮਿਲਣ ਆ ਜਾਂਦੇ ਆਉਂਦੇ ਕੌਣ ਆਉਂਦਾਗਾ ਕੋਈ ਨਹੀਂ ਆਉਂਦਾ ਨਾ ਭੈਣ ਆਵੇ ਨਾ ਭਰਾ ਵੇ ਰਸ਼ਕੇ ਦਾ ਉਹ ਤੇ ਖੂਦ ਹੀ ਉਤਾਰ ਜਾਂਦੇ ਨਾ ਵੀ ਭਾਈ ਉਹ ਹੀ ਗੱਲ 50 ਰੁਪਏ ਸੀ ਉਥੋਂ ਅੱਡੇ ਤੋਂ ਦਿੱਤੇ ਤੇ ਪਛਾਂਤਾਰ ਤੱਕ ਆਹ ਹੁਣ ਅਸੀਂ ਤੁਰ ਕੇ ਜਾਣਾ ਪਊਗਾ ਸਾਨੂੰ ਸਾਡੀ ਗੱਲ ਹੀ ਗੰਦੀ ਨਹੀਂ ਹੈ ਜੀ ਸਾਡੇ ਐਮਐਲਏ ਸਾਹਿਬ ਨੂੰ ਪੁੱਛੋ ਜਦੋਂ ਮੀਂਹ ਪਿਆ ਹੁੰਦਾ ਇੱਥੇ ਗੱਡੀ ਲੈ ਕੇ ਵੀ ਨਹੀਂ ਆਉਂਦਾਗਾ ਤੇ ਅਸੀਂ ਪੈਰੀ ਤਰਦੇ ਹਾਂ ਕਿ ਵੀ ਭਾਵੇਂ ਪਾਪਾ ਪੈਸੇ ਹੀ ਨਹੀਂ ਵੜਿਆ ਕਦੇ ਸਾਡੀ ਗੱਲ ਹੀ ਨਹੀਂ ਸੁਣੀ ਜੀ ਉਹਨੇ ਆ ਹੁਣ ਵੋਟਾਂ ਆਈਆਂ ਹੁਣ ਸਾਡੇ ਮਗਰ ਤੋਂ ਤੁਰਿਆ ਫਿਰਦਾ ਹੁਣ ਜ ਬਚਤ ਪਰਚੇ ਬਣਣਗੇ ਸਾਡੇ ਦੇ ਗਾਂਗ ਚੱਕਾਂਗੇ ਕੋਈ ਆਪਾਂ ਮੰਦੀ ਕੋਈ ਭਮਾਂ ਦੀ ਕਹਿੰਦਾ ਕੋ ਹੁੰਦਾ ਅੱਜ ਜੀ ਕਿਸੇ ਆਦਾ ਲੀਡਰ ਆਜੇ ਜੀ ਚਾਹ ਆਪ ਦਾ ਆਜੇ ਚਾਹ ਕਾਲੀ ਦਾਲਾ ਆਜੇ ਚਾਹ ਕਾਂਗਰਸੀ ਆਜੇ ਕੋਈ ਆਜੇ ਸਾਨੂੰ ਕਿਸੇ ਦਾ ਡਰ ਨਹੀਂਗਾ ਅੱਜ ਸੋਚ ਰੱਖਿਆ ਐ ਤਕੀ ਵੀ ਅਸੀਂ ਕਿਸੇ ਨੂੰ ਵੋਟ ਨਹੀਂ ਦੇਣੀ ਕਿ ਉਹ ਹੀ ਗੱਲ ਵੀ ਅਸੀਂ ਤਾਂ ਉਹੀ ਗੱਲ ਜੁੱਕਦੇ ਫਿਰਦੇ ਆ ਕਿਹੜੇ ਕਿਹੜੇ ਦਿਨਾਂ ਚਾਲੀ ਸਾਲ ਤਾਪ ਨੂੰ ਹੋ ਗਿਆ ਔਦੋਂ ਦਾ ਆ ਹੀ ਗੰਦੇ ਡੰਡਾ ਰੋਣਾ ਇੱਥੇ ਵੇਖੋ ਭਾਈ ਇਹ ਇਹ ਗੱਲ ਤਾਂ ਹੈਗੀ ਆ ਹਨਾ ਜਿੱਥੇ ਵਹੀਕਲ ਵੀ ਇਹਨਾਂ ਦੇ ਖਰਾਬ ਹੁੰਦੇ ਆ ਉਥੇ ਰਿਸ਼ਤੇਦਾਰ ਵੀ ਆਉਣੋਂ हट ਗਏ ਪਰ ਇਸ ਵਾਰ ਜੋਰ ਲਾਇਓ ਇਸ ਵਾਰ ਗਲੀ ਬਣਾਉਣੀ ਆ ਨਹੀਂ ਐਤ ਕੀ ਦਾ ਮਸਲਾ ਸਿੱਧੀ ਸੜਕ ਦਾ ਤੇ ਫੇਰ ਤਾਂ ਵੋਟਾਂ ਪਾਵਾਂਗੇ ਦੁੱਧ ਵਾਲਿਆਂ ਨੂੰ ਪਾਵਾਂ ਮਾਥੀ ਫੜ ਲੈਣ ਤੇ ਨਹੀਂ ਸਾਲਾ ਬਣਾ ਲਾਂਗੇ ਕਿਸੇ ਨੂੰ ਕੋ ਵੋਟ ਲੈ ਕੇ ਇੱਥੇ ਆਵੇ ਨਾ ਵੋਟਾਂ ਵਾਰੇ ਸਿੱਧੀਆਂ ਗੱਲਾਂ ਬਸ ਬਿਲਕੁਲ ਜੀ ਨਹੀਂ ਬਸ ਦੱਸਤਾ ਜੀ ਹੁਣ ਬੀਬੀਆਂ ਵੇਖ ਲਿਆ ਤੁਸੀਂ ਨਾਰੀ ਸ਼ਕਤੀ ਐ ਇਹ ਠੀਕ ਇਹ ਤਾਂ ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਸਾਡੇ ਲੀਡਰ ਸਾਨੂੰ ਹਜੇ ਵੀ ਐਂ ਸੋਚੀ ਬੈਠੇ ਐ ਵੀ ਅਨਪੜ੍ਹ ਕਿੰਨੇ ਗਾ ਲੋਕ ਪਿੰਡਾਂ ਦੇ ਵਿੱਚ ਤੇ ਪੜ੍ਹੇ ਲਿਖੇ ਕਿੰਨੇ ਗਾ ਕਹਿੰਦੇ ਕੋਈ ਪੜ੍ਹਿਆ ਲਿਖਿਆ ਬੰਦਾ ਲਿਆਓ ਜਿਹੜਾ ਗੱਲ ਕਰੇ ਤੇ ਇਹਨਾਂ ਨੂੰ ਰਹਿੰਦੇ ਆਹ ਭੇ ਤਾਂ ਇਹਨਾਂ ਨੂੰ ਐ ਨਹੀਂ ਪਤਾ ਵੀ ਜਿਹੜੇ ਜਿਹੜੇ ਲਾਲ ਹੁੰਦੇ ਨੇ ਕਈ ਵਾਰੀ ਜੁੱਲੀਆਂ 'ਚ ਦੱਗਦੇ ਹੁੰਦੇ ਆ ਉਹ ਠੀਕ ਐ ਜ਼ਰੂਰੀ ਤਾਂ ਨਹੀਂ ਵੀ ਜੇ ਸਿਰ ਤੇ ਆਹ ਕਿਤੇ ਪਰਨਾ ਬੰਨ ਲਿਆ ਗਰਮੀ ਲੱਗਣ ਤੋਂ ਤੇ ਵੀ ਬੰਦਾ ਪੜ੍ਹਿਆ ਲਿਖਿਆ ਨਹੀਂ ਹੋ ਸਕਦਾ ਇਹਨਾਂ ਕੱਪੜਿਆਂ ਦੇ ਵਿੱਚ ਉਹ ਲਿਆਂਦਾ ਚਾਕੇ ਸਾਡੇ ਹਲਕੇ ਦੇ ਵਿੱਚ ਉਹ ਉਥੋਂ ਇੰਟਰਨੈਸ਼ਨਲ ਉਹ ਕਹਿੰਦਾ ਵੀ ਆਪਾਂ ਦਾ ਗੋਲ ਕਰਨਾ ਸੀ ਗੱਲ ਵਿਆਹਣੀ ਸੀ ਵਿਆਹ ਦੀ ਨਾ ਮੈਂ ਵੋਟਾਂ ਉਥੋਂ ਮੰਗਣੀਆਂ ਨਾ ਮੈਂ ਵੋਟਾਂ ਇੱਥੇ ਮੰਗਣੀਆਂ ਆ ਗਿਆ ਫਿਰ ਤੁਹਾਡੇ ਕੋਲੇ ਠੀਕ ਹੈ ਉਹਨਾਂ ਨੂੰ ਇਹ ਪਤਾ ਵੀ ਸ਼ਾਇਦ ਤੁਸੀਂ ਵੋਟਾਂ ਪਾ ਦਿਓਗੇ ਤਾਂ ਲਿਆਂਦਾ ਇੱਥੇ ਉਹ ਅਸੀਂ ਅਸੀਂ ਵੱਡੇ ਅਸੀਂ ਵੱਡੇ ਆ ਆਣੋ ਇੱਧਰ ਵੱਡੇ ਕੋ ਪਾਵਾਂਗੇ ਜੀ ਹਾਰ ਹਾਂਜੀ ਆ ਜਾਣ ਜੀ ਤਿਆਰੀ ਆ ਬਿਲਕੁਲ ਤਿਆਰੀ ਆ ਜੀ ਜੀ ਕੋਈ ਮਰਜ਼ੀ ਆ ਜੇ ਨਾਲੇ ਜੀ ਅਸੀਂ ਇਹ ਨਹੀਂ ਕਹਿੰਦੇ ਸਾਡਾ ਕਿਸੇ ਨਾਲ ਸਾਡਾ ਨਿੱਜੀ ਬੈਰ ਨਹੀਂ ਕਿ ਕਿਸੇ ਨਾਲ ਨਿੱਜੀ ਰੰਜਿਸ਼ ਨਹੀਂ ਅਸੀਂ ਕਹਿੰਦੇ ਵੀ ਵੋਟਾਂ ਠੀਕ ਹੈ ਲੋਕਤੰਤਰ ਸਾਡੀਆਂ ਵੋਟਾਂ ਬਣੀਆਂ ਤਾਂ ਪਾਉਣ ਵਾਸਤੇ ਲੀਡਰਾਂ ਨੂੰ ਜਤਾਉਣ ਵਾਸਤੇ ਬਣੀਆਂ ਨਾ ਅਸੀਂ ਪਾ ਦੇਾਂਗੇ ਵੋਟਾਂ ਪਰ ਅਸੀਂ ਕੰਮਾਂ ਦੇ ਪਿੱਛੇ ਜਾ ਕੇ ਪਾਵਾਂਗੇ ਜੇ ਹੁਣ ਆਦ ਕੀ ਅਸੀਂ ਜਵਾਬ ਜ਼ਰੂਰ ਮੰਗਣੇ ਹਰੇ ਕੋਲੋਂ ਜੀ ਜਵਾਬ ਮੰਗਾਂਗੇ ਸਾਡੇ ਕੰਮ ਮੂਰੇ ਰੱਖਾਂਗੇ ਜੇ ਕੋਈ ਕਰਕੇ ਦੇਊਗਾ ਗਾਰੰਟੀ ਪਾਊਗਾ ਉਸ ਗੱਲ ਦੀ ਠੀਕ ਹੈ ਨਹੀਂ ਤਾਂ ਫਿਰ ਜਿਵੇਂ ਸਾਡੇ ਆਹ ਖੜਾ ਸਾਰਾ ਕੱਠ ਆਹ ਜੀ ਹਰੇਕ ਪਾਰਟੀ ਦੇ ਲਈ ਅਸੀਂ ਤਾਂ ਆਦ ਕੀ ਸਪੀਡ ਚੈੱਕ ਕਰਾਂਗੇ ਭਜਾ ਭਜਾ ਦੇਖਣੇ ਹੀ ਤਾਂ ਪ ਲੀਡਰ ਕੱਲਾ ਤੁਸੀਂ ਨੂੰ ਵੀ ਦੂਜਿਆਂ ਨੇ ਵੀ ਵਾਰੀ-ਵਾਰੀ ਆਉਣਾ ਹੋ ਸਕਦਾ ਸਾਰਿਆਂ ਦਾ ਇਹੀ ਹਾਲ ਹੋਵੇ ਸਾਰਿਆਂ ਨਾਲ ਹੀ ਕਰਾਂਗੇ ਦੇਖੋ ਇਦਾਂ ਜਿੰਨੇ ਕ ਮਸਲੇ ਸਾਡੇ ਕੋਲੇ ਆਏ ਸੀ ਅਸੀਂ ਉਹਨੇ ਕ ਹੱਲ ਕਰਤੇ ਹੁਣ ਦੇਖੋ ਅਸੀਂ ਆਏ ਆ ਤੇ ਮੈਨੂੰ ਹੁਣ ਪਤਾ ਲੱਗ ਗਿਆ ਹੈ ਨਾ ਵੀ ਮਤਲਬ ਗਲੀ ਦੇ ਕਿਹੜੇ-ਕਿਹੜੇ ਮਸਲੇ ਆ ਜਿਹੜੀ ਇਹਨਾਂ ਨੇ ਛਪੜਾਂ ਦੀ ਗੱਲ ਕੀਤੀ ਆ ਆਉਣ ਵਾਲੇ ਜਦੋਂ ਮੈਂ ਨੈਕਸਟ ਟਾਈਮ ਆਉਣਾ ਉਹ ਤੱਕ ਸੁੱਖ ਨਾਲ ਇੱਕ ਵਰਗੀ ਬਣਾ ਦੇਣੀ ਮੈਂ ਇਹਨਾਂ ਨੂੰ ਪਹਿਲਾਂ ਵੀ ਕਹਤਾ ਜਿਹੜੀਆਂ ਸੜਕਾਂ ਨੇ ਮਲਾਈ ਵਰਗੀਆਂ ਕਰ ਦੇਣੀਆਂ ਇਹ ਗੱਲ ਮਲਾਈ ਵਰਗੀਆਂ ਸੜਕਾਂ ਲੀਡਰਾਂ ਦੇ ਚੰਗੇ ਲਾਰੇ ਹੁੰਦੇ ਆ ਪਰ ਇਸ ਵਾਰ ਮੈਂ ਤੁਹਾਨੂੰ ਇੱਕ ਗੱਲ ਸਪਸ਼ਟ ਵੀ ਜਿਹੜੇ ਆਗੂ ਹੁੰਦੇ ਆ ਚਾਹੇ ਤੁਹਾਡੇ ਉਹ ਹਲਕੇ ਦੇ ਹੋਣ ਮਹੱਲੇ ਦੇ ਹੋਣ ਪਿੰਡ ਦੇ ਹੋਣ ਸ਼ਹਿਰ ਦੇ ਕਸਬੇ ਦੇ ਜਿੱਥੋਂ ਦੇ ਮਰਜ਼ੀ ਹੋਣ ਕਈ ਵਾਰੀ ਤਾਂ ਤੁਹਾਡੇ ਜਿਹੜੇ ਆਗੂ ਚਮਚੇ ਬਣ ਜਾਂਦੇ ਆ ਤੁਹਾਡੇ ਜਾ ਕੇ ਉੱਥੇ ਲੀਡਰਾਂ ਕੋਲੇ ਜੇ ਲੀਡਰ ਵੀ ਹਾਰਦੇ ਆ ਚਮਚਾਂ ਦੇ ਸਿਰਾਂ ਤੋਂ ਹੀ ਹਾਰਦੇ ਆ ਜੇ ਉਹ ਲੋਕ ਚ ਅੱਜ ਦਾ ਕੰਮ ਕਰਨ ਵਾਲੇ ਹੋਣ ਕਿਉਂਕਿ ਹੁਣ ਜਿਵੇਂ ਇਹਨਾਂ ਨੇ ਇਹ ਭੇਤ ਪਾਇਆ ਵੀ ਅਸੀਂ ਵੀ ਇਹ ਲੋਕ ਬੋਲਣ ਵਾਲੇ ਹੈ ਨਹੀਂ ਇਧਰ ਪ੍ਰਧਾਨ ਜੀ ਸੀਗੇ ਨਾਲ ਵੀ ਜਿਨ੍ਹਾਂ ਨੇ ਸਮੱਸਿਆ ਪਤਾ ਨਹੀਂ ਦੱਸਿਆ ਪਤਾ ਨਹੀਂ ਨਹੀਂ ਠੀਕ ਆ ਇਹ ਇਹਦੇ ਸਿਰ ਤੇ ਖੜੇ ਰਹੇ ਤੇ ਲੀਡਰਾਂ ਨੂੰ ਇਹ ਸੀ ਵੀ ਇਹ ਵਿਚਾਰੇ ਇਹਨੇ ਬੋਲਣ ਜੋਗੇ ਹੈ ਨਹੀਂਗੇ ਪਰ ਐਸ ਵਾਰ ਇਹਨਾਂ ਨੇ ਜੇਰਾ ਕੀਤਾ ਤੇ ਐਸ ਵਾਰ ਕਹਿ ਵੀ ਰਹੇ ਆ ਵੀ ਜੇ ਤਾਂ ਗਲੀ ਦੀਆਂ ਇੱਟਾਂ ਲੱਗ ਗਈਆਂ ਗਲੀ 'ਚ ਜਿਵੇਂ ਜਿਵੇਂ ਇੱਟਾਂ ਲੱਗਣਗੇ ਓਵੇਂ ਵੀ ਅਸੀਂ ਲੀਡਰਾਂ ਨੂੰ ਇੱਕ ਇੱਕ ਵੋਟ ਦੇ ਦੇਾਂਗੇ ਠੀਕ ਆ ਮੈਨੂੰ ਲੱਗਦਾ ਜਿੰਨਾਂ ਇਹਨਾਂ ਦੀਆਂ ਵੋਟਾਂ ਹੈਗੀਆਂ ਉਹਨੀਆਂ ਤਾਂ ਗਲੀ ਦੇ ਵਿੱਚ ਇੱਟਾਂ ਵੀ ਨਹੀਂ ਲੱਗਣੀਆਂ ਇਹ ਵੀ ਤੁਸੀਂ ਵੇਖ ਲਓ ਇੱਟਾਂ ਘੱਟ ਲੱਗਣੀਆਂ ਵੋਟਾਂ ਇਹਨਾਂ ਦੀਆਂ ਬਹੁਤ ਜ਼ਿਆਦਾ ਐਸ ਵਾਰ ਇਹ ਚੀਜ਼ ਹੋਈ ਹੈ ਜੀ ਤੁਸੀਂ ਮਾਸਕ ਲਾ ਘਾਵਦਾ ਇੰਨੇ ਚਿਰ ਚ ਤਾਂ ਸਾਨੂੰ ਕੋਈ ਕਿਸੇ ਦਾ ਘਰ ਪੁੱਛਦਾ ਹੋਵੇ ਨਾ ਉਹਦਾ ਵੀ ਨੱਕ ਮਰ ਜਾਂਦਾ ਸਾਡਾ ਤਾਂ ਮਰ ਗਿਆ ਤੇ ਛੋਡਾ ਵੀ ਨੱਕ ਮਰ ਗਿਆ ਹੁਣ ਇੰਨੇ ਚਿਰ ਚ ਤਾਂ ਮਾਸਕ ਲਾ ਲਓ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਨਾ ਹਾਂ ਤਾਂ ਫਿਰ ਸੋਚੋ ਨਾ ਸਮੈਲਿੰਗ ਐਰਸ ਕਿਵੇਂ ਰਹਿੰਦੇ ਹੋਣੇ ਛੱਡੋ ਜੀ ਮੇਰੀ ਗੱਲ ਸੁਣੋ ਤੁਸੀਂ ਰੋਸੋ ਵੀ ਤੁਸੀਂ ਇਹਦਾ ਮਸਲਾ ਹੱਲ ਕੀ ਕਰਦੇ ਹੋ ਤੁਹਾਨੂੰ ਤਾਂ ਮਰ ਜਾਂਦਾ ਪਕਾਈ ਛੱਡੋ ਜੀ ਇਹਨਾਂ ਦੀਆਂ ਮੁਕਾੜਾ ਪਾ ਦੇ ਦੋ ਲਓ ਦੋਸਤੋ ਮਲੂਕਾ ਟੀਵੀ ਟੀਮ ਦਾ ਹਰ ਵਾਰ ਦੀ ਤਰ੍ਹਾਂ ਇਹ ਵੀ ਇੱਕ ਮੈਸੇਜ ਹੈ ਪਰ ਇਹ ਮੈਸੇਜ ਇਹ ਆ ਵੀ ਸਾਨੂੰ ਹਰ ਵਾਰ ਜਿਹੜਾ ਸੱਧਿਆ ਗਿਆ ਵੇਖੋ ਇਹ ਪੋਚਾ ਤੁਸੀਂ ਦੇਖ ਲਿਆ ਨਾ ਇਹ ਪੋਚਾ ਵੀ ਇੱਕ ਸਿੱਖਿਆ ਦਿੰਦਾ ਵੀ ਇਹ ਵੀ ਨਾ ਇਹ ਫਰਸ਼ ਦੇ ਕਸਾਈ ਦਾ ਫਰਸ਼ ਨੂੰ ਸਾਫ਼ ਕਰ ਦਿੰਦਾ ਪਰ ਲੀਡਰ ਪਤਾ ਨਹੀਂ ਕਿਉਂ ਨਹੀਂ ਵਾਅਦੇ ਕਰ ਕਰਕੇ ਜਿਹੜਾ ਗਲੀਆਂ ਦਾ ਮਹੱਲਿਆਂ ਦਾ ਮੰਦਾ ਹਾਲ ਹੈ ਉਹ ਭਾਈ ਸਾਫ਼ ਕਰਿਆ ਕਰਨ ਕਿਉਂਕਿ ਜਿਹੜੀ ਗਲੀ ਤੁਹਾਨੂੰ ਦਿਖਾਈ ਆ ਫਰੀਦਕੋਟ ਹਲਕੇ ਦੇ ਜੈਤੋ ਹਲਕੇ ਦੇ ਵਿੱਚ ਫਰੀਦਕੋਟ ਜ਼ਿਲ੍ਹੇ ਦਾ ਜੈਤੋ ਹਲਕਾ ਜਿੱਥੇ ਕਿ ਰਸਾਲ ਪੱਤੀ ਦੇ ਵਿੱਚ ਲੱਖੇ ਕੇ ਖੂਹ ਵਾਲੀ ਜਾਂ ਜਿਹੜੇ ਆਗੂ ਬੰਦੇ ਆ ਭਾਈ ਉਹ ਜਰੂਰ ਕੋਸ਼ਿਸ਼ ਕਰਿਆ ਕਰੋ ਕਿਉਂਕਿ ਚਲੋ ਵੇਖੋ ਸਾਡੇ ਚੈਨਲ ਤੇ ਸਾਡੀ ਟੀਮ ਤੇ ਮੇਰੀ ਤੇ ਜਿਹੜਾ ਲੋਕ ਭਰੋਸਾ ਕਰਦੇ ਆ ਉਹਨਾਂ ਨੇ ਸਾਨੂੰ ਸਮੱਸਿਆ ਦੱਸੀ ਸਾਨੂੰ ਸੱਦਿਆ ਅਸੀਂ ਆਪਣੇ ਤਰੀਕੇ ਨਾਲ ਫਲਮਾਇਆ ਤੇ ਸੱਚ ਵਿਖਾਉਣ ਦਾ ਜਿਹੜਾ ਯਤਨ ਕੀਤਾ ਹਮੇਸ਼ਾ ਦੇ ਵਾਸਤੇ ਵਚਨਬੱਧ ਆ ਤੁਹਾਡੇ ਨਾਲ ਕਿ ਅਸੀਂ ਸੱਚ ਵਿਖਾਉਂਦੇ ਰਾਵਾਂਗੇ ਆਪਣੀ ਟੀਮ ਦੇ ذریعے ਤਹਾਡੇ ਮਹੱਲੇ ਸ਼ਹਿਰ ਪਿੰਡ ਦੇ ਵਿੱਚ ਤੁਹਾਡੇ ਵੀ ਕੋਈ ਸਮੱਸਿਆ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਆਪਣਾ ਮੋਬਾਈਲ ਨੰਬਰ ਜਿਹੜਾ ਹੈਗਾ ਚੱਲ ਰਿਹਾ ਚੈਨਲ ਦੇ ਉੱਪਰ ਹੀ ਹੈਗਾ ਠੀਕ ਹੈ ਜੀ ਤੇ ਕੋਸ਼ਿਸ਼ ਕਰਾਂਗੇ ਬਹੁਤ ਸਾਰੇ ਵੀਰ ਕਹਿ ਦਿੰਦੇ ਆ ਫੇਕ ਆ ਫੇਕ ਉਹ ਹੁੰਦਾ ਜਿਹੜੀ ਕੋਈ ਘਟਨਾ ਨਾ ਹੋਈ ਹੋਵੇ ਜਿਹਦੇ ਵਿੱਚ ਕੋਈ ਮੈਸੇਜ ਨਾ ਹੋਵੇ ਅਸੀਂ ਤਾਂ ਕੋਸ਼ਿਸ਼ ਕਰਦੇ ਹਾਂ ਹਰ ਵਾਰ ਤੇ ਬਹੁਤ ਮੰਦਾ ਸੱਚੀ ਮੁੱਚੀ ਇਹ ਹਾਲ ਸੀ ਗਲੀ ਦਾ ਜਿਹੜਾ ਤੁਹਾਨੂੰ ਇੱਕ ਵਿਖਾਇਆ ਗਿਆ ਟੀਮ ਦੇ ਜ਼ਰੀਏ ਜਿਹੜੇ ਲੋਕ ਸੀ ਉਹ ਬਿਲਕੁਲ ਉਥੋਂ ਦੇ ਰਹਿਣ ਵਾਲੇ ਸੀ ਉਹ ਇਸ ਤਰ੍ਹਾਂ ਦਾ ਨਰਕ ਕੱਟ ਰਹੇ ਆ ਤੁਹਾਡੇ ਸ਼ਹਿਰ ਦੇ ਵਿੱਚ ਤੁਹਾਡੀ ਗਲੀ ਮੁਹੱਲੇ ਦੇ ਵਿੱਚ ਵੀ ਜੇ ਕੋਈ ਇਦਾਂ ਦੀ ਸਮੱਸਿਆ ਹੈ ਪਰ ਹਕੀਕਤ ਹੋਵੇ ਤੁਸੀਂ ਸੱਚ ਲਈ ਬੋਲਣਾ ਜਾਣਦੇ ਹੋ ਸੱਚ ਲਈ ਖੜਨਾ ਜਾਣਦੇ ਹੋ ਮੈਂ ਤੇ ਤੁਹਾਡੇ ਪਿੰਡ ਪਹੁੰਚ ਕੇ ਤੁਹਾਡੇ ਪਿੰਡ ਦਾ ਹਾਲ ਵੀ ਜਰੂਰ ਦਿਖਾਵਾਂਗੇ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੁੜੇ ਹੋ ਮੇਰੇ ਨਾਲ ਜਿਸ ਕਰਨ ਸਿੰਘ ਲੋਕਾ ਧੰਨਵਾਦ ਜੀ